ਕਿਸਾਨ ਜਥੇਬੰਦੀਆਂ ਕਿਸਾਨਾਂ ਦੇ ਧੀਆਂ ਪੁੱਤਾਂ ਦੇ ਪਰਚੇ ਕਰਦੀਆਂ ਪਹਿਲੀ ਵਾਰ ਦੇਖੀਆਂ। ਇਹਨਾਂ ਨੂੰ ਲੜਨਾ ਤੇ ਸਰਕਾਰ ਨਾਲ ਚਾਹੀਦਾ, ਲੜੀ ਇਹ ਮੇਰੇ ਨਾਲ ਜਾਂਦੇ ਆ। ਹੁਣ ਜੇ ਲੋਕ ਮੈਨੂੰ ਇਹਨਾਂ ਦੀਆਂ ਕਰਤੂਤਾਂ ਕੈਮਰੇ ਤੇ ਦੱਸਦੇ, ਇਹ 'ਚ ਮੇਰੀ ਕੀ ਗਲਤੀ ਆ? ਜੇ ਲੋਕ ਦੱਸ ਰਹੇ ਆ, ਮੈਂ ਲੋਕਾਂ ਦੀ ਆਵਾਜ਼ ਨਾ ਚਲਾਵਾਂ? ਸੋ ਇਹ ਉੱਤੋਂ ਲਿਖਿਆ ਕੀ ਆ ਕਿ ਇਹਨਾਂ ਨੇ ਚੰਦ ਭਾਨ ਗਮਦੂਰ ਕੇ ਘਰੇ ਬੈਠ ਕੇ ਉਹ ਵੀਡੀਓ ਐਡਿਟ ਕੀਤੀ। ਫਿਰ ਤੁਸੀਂ ਇਹੀ ਸਾਬਤ ਕਰ ਦਿਓ।
ਆਡੀਓ 'ਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹ ਇੱਕ ਟਰੈਪ ਦੇ ਆਧਾਰ ਤੇ ਇੱਕ ਬੰਦੇ ਨੂੰ ਭਰੋਸੇ 'ਚ ਲੈਣ ਲਈ ਬਣਾਈ ਹੋਈ ਇੱਕ ਆਡੀਓ ਸੀ।
ਪਹਿਲਾਂ ਇਹਨਾਂ ਨੂੰ ਪੁੱਛ ਲਓ ਵੀ ਇਹ ਪੁਰਾਣੀ ਹੈ ਕਿ ਮੈਂ ਬਣਾਈ ਹੈ।
ਤੁਹਾਡੀ ਕੋਈ ਨਿੱਜੀ ਦੁਸ਼ਮਣੀ ਹੈ ਉਹਨਾਂ ਨਾਲ?
ਮੇਰੀ ਗੱਲ ਸੁਣੋ, ਜੇ ਮੈਨੂੰ ਉਹਨਾਂ ਤੋਂ ਕੋਈ ਨਿੱਜੀ ਦੁਸ਼ਮਣੀ ਹੁੰਦੀ ਨਾ, ਮੇਰੇ ਤੇ ਇਹਨਾਂ ਨੇ ਵਿਕਾਊ ਵਾਲੀਆਂ ਤਿੰਨ ਵੀਡੀਓ ਪਾਈਆਂ ਸੀ। ਜੇ ਮੈਨੂੰ ਇਹਨਾਂ ਨਾਲ ਨਿੱਜੀ ਰੰਜਿਸ਼ ਹੁੰਦੀ ਨਾ, ਤੇ ਮੈਂ ਇਹਨਾਂ ਤੇ ਪਹਿਲਾਂ ਜਾ ਕੇ ਇਹਨਾਂ ਤੇ ਜਿਹੜੀ ਆ 66 ਲਵਾਉਂਦੀ। ਇਹ ਤਾਂ ਉਹ ਗੱਲ ਹੋ ਗਈ, ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ। ਇਹਨਾਂ ਦੀ ਉਹ ਗੱਲ ਹੋ ਗਈ। ਜੇ ਤਾਂ ਇਹਨਾਂ ਦਾ ਪੱਤਰਕਾਰ ਕਿਸੇ ਦੀ ਆਡੀਓ ਚਲਾਵੇ, ਕਿਸੇ ਦੀ ਆਡੀਓ ਚਲਾਵੇ ਤੇ ਧਰਨੇ ਲਾ ਲਾ ਕੇ ਬੋਲਣ ਦੀ ਆਜ਼ਾਦੀ ਤੇ ਹਮਲਾ ਕਹਿ ਕਹਿ ਕੇ ਰੱਦ ਕਰਾਉਂਦੇ ਆ, ਉਸੇ ਮਹੀਨੇ ਦੇ ਵਿੱਚ ਕੋਈ ਅਦਰ ਪੱਤਰਕਾਰ ਇਹਨਾਂ ਦੀ ਕੋਈ ਆਡੀਓ ਵੀਡੀਓ ਚਲਾ ਦੇ ਤੇ ਫਿਰ ਉੱਥੇ ਇਹ ਕਹਿੰਦੇ ਆ ਵੀ ਇਹ ਇੱਕ ਪਾਸੜ ਆ। ਤੇ ਫਿਰ ਇਸ ਹਿਸਾਬ ਨਾਲ ਤਾਂ ਇਹਨਾਂ ਦੇ ਪੱਤਰਕਾਰਾਂ ਤੇ 50 ਪਰਚੇ ਬਣਦੇ ਆ। 50 ਕਿਉਂ, ਜਿੰਨੀਆਂ ਵੀ ਉਹਨਾਂ ਨੇ ਇੰਟਰਵਿਊਆਂ ਕੀਤੀਆਂ ਉਹ ਇੱਕ ਪਾਸੜ ਹੀ ਕੀਤੀਆਂ।
ਤੁਸੀਂ ਪਰਚਾ ਰੱਦ ਨਹੀਂ ਕਰਾਉਣਾ? ਤੁਸੀਂ ਜਥੇਬੰਦੀਆਂ ਦਾ ਕੋਈ ਸਹਾਰਾ ਨਹੀਂ ਲੈਣਾ ਹੁਣ?
ਮੈਨੂੰ ਉਹ ਲੋਕ ਨਹੀਂ ਚਾਹੀਦੇ ਜਿਹੜੇ ਸਰਕਾਰੀ ਆ, ਠੀਕ ਹੈ? ਕਿਹੜੀ ਸਿਆਸਤ?
ਤੁਸੀਂ ਸਰਕਾਰੀ ਕਿਹਨੂੰ ਕਹਿ ਰਹੇ ਹੋ?
ਤੇ ਸਰਕਾਰੀ ਹੋਈ ਆ ਜਿਹਦੇ ਕਹਿਣ ਤੇ ਪੁਲਿਸ ਨੂੰ ਆਹੀ ਨਹੀਂ ਪਤਾ ਲੱਗਦਾ ਵੀ ਅਸੀਂ ਇਨਵੈਸਟੀਗੇਸ਼ਨ ਤਾਂ ਕਰ ਲਈਏ ਪਰਚਾ ਦਰਜ ਕਰਨ ਤੋਂ ਪਹਿਲਾਂ ਵੀ ਇੰਟਰਵਿਊ ਕਿਹਦੀ ਕਿਹਦੀ ਹੈ। ਆਡੀਓ ਦੀ ਜਿਹੜੀ ਇਹ ਵਾਰ-ਵਾਰ ਗੱਲ ਕਰਦੇ ਨਾ, ਪਹਿਲਾਂ ਇਹ ਆਪਦਾ ਸਟੈਂਡ ਸਪਸ਼ਟ ਕਰਨ ਵੀ ਇਹਨਾਂ ਨੇ ਕਿਹੜੇ-ਕਿਹੜੇ ਪੱਤਰਕਾਰ ਖਰੀਦ ਕੇ ਰੱਖੇ ਹੋਏ ਆ, ਬਸ ਠੀਕ ਹੈ। ਤੇ ਮੈਂ ਨਹੀਂ ਵਿਕਦੀ, ਇਹਨੂੰ ਅਸੀਂ ਖਰੀਦਣ ਲਈ ਇਹ ਪ੍ਰੈਸ਼ਰ ਪਾ ਦਾਂਗੇ ਵੀ ਇਹ ਵੀ ਸਾਡੀ ਹੱਥੋਂ ਮਜਬੂਰ ਹੋ ਜੂਗੀ। ਜਿੱਥੇ ਵੀ ਅਸੀਂ ਨਿੱਜੀ ਰੌਲੇ ਦੇ ਵਿੱਚ ਜਾ ਕੇ ਆਪਦੀਆਂ ਦੁਕਾਨਾਂ ਖੋਲ੍ਹਿਆ ਕਰਾਂਗੇ ਤੇ ਇਹ ਸਾਨੂੰ ਉੱਥੇ ਫੰਡ ਇਕੱਠਾ ਕਰਾਉਣ 'ਚ ਮਦਦ ਕਰਾਇਆ ਕਰੂਗੀ ਤੇ ਮੇਰੀ ਜੁੱਤੀ ਵੀ ਨਹੀਂ
ਯਾਰ, ਬਹੁਤ ਵੱਡੀ ਗੱਲ ਕਹਿ ਰਹੇ ਕਿ ਫੰਡ ਇਕੱਠਾ ਕਰਾਉਣ 'ਚ ਸਾਡੀ ਮਦਦ ਕਰਾਇਆ ਕਰੂਗੀ। ਕੀ ਪੱਤਰਕਾਰ ਉਹਨਾਂ ਨੂੰ ਫੰਡ ਇਕੱਠਾ ਕਰਾਉਣ 'ਚ ਮਦਦ ਕਰਦੇ ਜਿਹੜੇ ਉਹਨਾਂ ਦੇ ਸੰਗੀ ਚੱਲਦੇ?
ਤੇ ਹੋਰ ਕੀ ਆ, ਕਿੰਨੇ ਥਾਵਾਂ ਤੇ ਲੋਕ ਔਰਲੀ ਦੱਸਦੇ ਆ ਵੀ ਇਹ ਸਾਡੇ ਪਿੰਡੋਂ ਬੰਦੇ ਇਕੱਠੇ ਕਰਕੇ ਲੈ ਗਏ ਉੱਥੇ ਗੱਪ ਮਾਰ ਕੇ। ਕਰਾਉਣਾ ਆਪਦਾ ਕੋਈ ਨਿੱਜੀ ਪਰਚਾ ਰੱਦ ਸੀ, ਲੋਕਾਂ ਨੂੰ ਕਹਿੰਦੇ ਆਜੋ ਕਰਜ਼ਾ ਮਾਫ ਕਰਾਉਣੀ ਆ। ਰੌਲਾ ਇਹ ਆ ਕਿ ਮੈਂ ਇਹਨਾਂ ਦੇ ਰਾਹ ਦਾ ਰੋੜਾ ਆ, ਇਹਨਾਂ ਨੂੰ ਮੈਂ ਜਾਤੀ ਮੁੱਦੇ ਪੰਜਾਬ ਦੇ ਵਿੱਚ ਬਣਾਉਣ ਨਹੀਂ ਦੇ ਰਹੀ। ਜਦੋਂ ਇਹ ਬਣਾਉਂਦੇ ਆ ਤੇ ਮੈਂ ਉਹਦੀ ਅਸਲੀਅਤ ਪੇਸ਼ ਕਰਦੀ ਆ। ਰੌਲਾ ਸਾਰਾ ਇਹ ਆ।
ਪਰ ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ, ਜੇ ਉਹ ਖੜ ਜਾਂਦੇ, ਕੀ ਉਹ ਜਾਤੀ ਮੁੱਦਾ ਹੁੰਦਾ?
ਕਿਉਂ, ਮੈਂ ਨਹੀਂ ਖੜੀ ਕਦੇ ਗਰੀਬ ਲਈ? ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਮੈਂ ਗਰੀਬ ਦੇ ਖਿਲਾਫ ਹੀ ਖੜਦੀ ਹਾਂ?
ਚੰਦਭਾਨ ਦਾ ਮਸਲਾ ਪੰਜਾਬ ਦੇ ਵਿੱਚ ਹੁੰਦਾ ਹੈ, ਤੁਹਾਡਾ ਸਾਰਿਆਂ ਦਾ ਧਿਆਨ ਉਸ ਮਸਲੇ ਤੇ ਗਿਆ। ਉਸ ਮਸਲੇ ਦੇ ਵਿੱਚੋਂ ਕਈ ਪੱਤਰਕਾਰਾਂ ਨੇ ਕਿਸ ਤਰ੍ਹਾਂ ਦੀ ਪੱਤਰਕਾਰੀ ਕੀਤੀ, ਕਿਸੇ ਨੇ ਉਹਨਾਂ ਦੇ ਹੱਕ 'ਚ ਕੀਤੀ, ਕਈ ਗਮਦੂਰ ਸਿੰਘ ਦੇ ਹੱਕ 'ਚ ਖੜੇ। ਪਰ ਇੱਕ ਪੰਜਾਬ ਦੀ ਧੀ ਪੱਤਰਕਾਰ ਗਗਨਦੀਪ ਕੌਰ ਗਮਦੂਰ ਸਿੰਘ ਦੇ ਹੱਕ 'ਚ ਖੜਦੀ ਹੈ, ਜਿਹੜਾ ਉਸ ਤਰ੍ਹਾਂ ਦਾ ਸੱਚ ਜਿਹੜਾ ਵਿਖਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਬਰਖਲਾਫ ਬਹੁਤ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜੀਆਂ ਗਈਆਂ, ਸੋਸ਼ਲ ਮੀਡੀਆ ਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਹੋਰ ਬਹੁਤ ਕੁਝ ਚੱਲਿਆ। ਪਰ ਉਸ ਦੇ ਤਹਿਤ ਚੱਲਦਿਆਂ ਚੱਲਦਿਆਂ ਕੁਝ ਦਿਨ ਪਹਿਲਾਂ ਗਗਨਦੀਪ ਕੌਰ ਤੇ ਗਮਦੂਰ ਸਿੰਘ ਤੇ ਇੱਕ ਆਡੀਓ ਚਲਾਉਣ ਨੂੰ 66A ਦੀ ਧਾਰਾ ਵਰਤ ਕੇ ਕਥਿਤ ਪਰਚਾ ਜਿਹੜਾ ਹੈ ਜੈਤੋ ਦੇ ਥਾਣੇ ਦੇ ਵਿੱਚ ਕਰ ਦਿੱਤਾ ਜਾਂਦਾ। ਜਿਹੜਾ ਇਹ ਪਰਚਾ ਹੁੰਦਾ, ਇਹ ਕਿਉਂ ਹੁੰਦਾ, ਕਾਰਨ ਕੀ ਬਣਦਾ ਹੈ ਕਿ ਜਿਹੜੀ ਉਹ ਆਡੀਓ ਚੱਲੀ, ਉਹ ਆਡੀਓ ਹੈ ਕਿਸ ਦੀ ਸੀ, ਕਾਰਨ ਕੀ ਸੀਗਾ, ਉਸ ਆਡੀਓ ਦੇ ਵਿੱਚ ਵਿਖਾ ਕੀ ਦਿੱਤਾ ਜਾਂ ਦੂਜਾ ਪੱਖ ਨਹੀਂ ਲਿਆ ਸੀਗਾ? ਗਗਨਦੀਪ ਕੌਰ ਸਾਡੇ ਨਾਲ ਮੌਜੂਦ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਪਰਚਾ ਹੋ ਗਿਆ ਤੁਹਾਡੇ ਤੇ?
ਹਾਂਜੀ ਬਿਲਕੁਲ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਪਰ ਮੈਨੂੰ ਇਸ ਪਰਚੇ ਦਾ ਕੋਈ ਡਰ ਭੈ ਜਾਂ ਇਸ ਪਰਚੇ ਦੇ ਕਰਕੇ ਮੈਨੂੰ ਕੋਈ ਡਿਸਟਰਬੈਂਸ ਨਹੀਂ ਹੋ ਰਹੀ।
ਅੱਛਾ।
ਮੈਨੂੰ ਲੱਗਦਾ ਆ ਕਿ ਇਸ ਪਰਚੇ ਦੇ ਨਾਲ ਉਹਨਾਂ ਦਾ ਜਿਹੜਾ ਦੋਗਲਾ ਚਿਹਰਾ ਹੈ ਉਹ ਨੰਗਾ ਹੋ ਗਿਆ।
ਹੂੰ
ਕੁਝ ਦਿਨ ਪਹਿਲਾਂ ਇਹੀ ਸੇਮ ਕੇਸ ਸੀ ਜਿਹੜਾ ਉਹ ਜਿਹੜਾ ਇੱਕ ਹੋਰ ਕਿਸੇ ਨਿੱਜੀ ਚੈਨਲ ਦੇ ਪੱਤਰਕਾਰ ਦੇ ਉੱਤੇ ਸੀ। ਮੈਂ ਸਿੱਧਾ ਹੀ ਕਹਿ ਦਿੰਦੀ ਹਾਂ, ਲੋਕ ਆਵਾਜ਼ ਵਾਲੇ ਬਾਈ ਮਨਿੰਦਰ ਤੇ ਹੋਇਆ ਸੀ ਸੇਮ। ਉਹਨੇ ਵੀ ਇੱਕ ਬਾਈ ਕੀ ਨਾਂ ਲੈਂਦੇ ਹੁੰਦੇ ਆ, MLA ਦੀ ਆਡੀਓ ਚਲਾਈ ਸੀ ਬਲਕਾਰ ਸਿੱਧੂ ਦੀ। ਮੈਂ ਨਹੀਂ ਕਹਿੰਦੀ ਵੀ ਉਹ ਨਹੀਂ ਚਲਾਉਣੀ ਚਾਹੀਦੀ ਸੀ। ਸਾਨੂੰ ਕੋਈ ਬੰਦਾ ਸਬੂਤ ਦੇ ਤੌਰ ਤੇ ਕੋਈ ਆਡੀਓ ਦਿੰਦਾ ਤੇ ਉਹ ਪੱਤਰਕਾਰ ਨੇ ਉਹ ਚਲਾਉਣੀ ਹੁੰਦੀ ਹੈ, ਉਹ ਚਲਾ ਦਿੰਦਾ, ਠੀਕ ਹੈ।
ਹੂੰ ਹੂੰ
ਉਹਦਾ ਜ਼ਿੰਮੇਵਾਰ ਪੱਤਰਕਾਰ ਥੋੜ੍ਹੀ ਹੈ ਜਾਂ ਉਹਦੀ ਪੁਸ਼ਟੀ ਪੱਤਰਕਾਰ ਥੋੜ੍ਹੀ ਕਰ ਰਿਹਾ।
ਹੂੰ
ਉਹ ਤਾਂ ਅਸੀਂ ਡਿਸਕਲੇਮਰ ਦਿੰਦੇ ਹਾਂ ਕਿ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ।
ਪਰ ਐਵੇਂ ਨਹੀਂ ਹੁੰਦਾ ਕਿ ਜੇ ਆਪਾਂ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਤੇ ਕਿਸੇ ਦੀ ਚੱਕ ਕੇ ਆਡੀਓ ਚਲਾ ਦਈਏ, ਕਿਸੇ ਦੀ ਕਿਰਦਾਰ ਕੁਸ਼ੀ ਹੋ ਜੇ ਤੇ ਆਪਾਂ ਕਹਿ ਦਈਏ ਅਸੀਂ ਤਾਂ ਪੁਸ਼ਟੀ ਨਹੀਂ ਕਰਦੇ।
ਨਹੀਂ, ਤੇ ਫਿਰ ਇਹੀ ਮਾਮਲਾ, ਸੇਮ ਇਹੀ ਮਾਮਲਾ, ਉਹਦੇ ਵਾਸਤੇ ਇਹਨਾਂ ਨੇ ਧਰਨਾ ਕਿਉਂ ਲਾਇਆ? ਸੇਮ ਇਹੀ ਮਾਮਲਾ ਮਨਿੰਦਰ ਸਿੱਧੂ ਦਾ ਸੀ, ਉਦੋਂ ਇਹਨਾਂ ਨੇ ਧਰਨਾ ਲਾਇਆ ਕਿ ਪੱਤਰਕਾਰ ਦੀ ਬੋਲਣ ਦੀ ਆਜ਼ਾਦੀ ਦੇ ਉੱਤੇ ਹਮਲਾ ਹੈ, ਇਹ ਮੀਡੀਆ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਇਹ ਲੋਕ, ਹਨਾ। ਉਦੋਂ ਇਹਨਾਂ ਨੇ ਇਹ ਗੱਲਾਂ ਕਹਿ ਕੇ ਕਿ ਸੇਮ ਆਈ ਉਹਨੇ ਆਡੀਓ ਪਾਈ ਸੀ, ਉਹਨੇ ਵੀ ਦੂਜਾ ਪੱਖ ਨਹੀਂ ਲਿਆ ਸੀ, ਸੇਮ ਉਹਨੇ ਡਿਸਕਲੇਮਰ ਲਾਇਆ ਸੀ, ਜਮਾਂ ਸੇਮ ਕੀਤਾ।
ਪਰ ਉਹ ਤੁਸੀਂ ਪਤਾ ਨਹੀਂ ਪੱਖ ਲਿਆ ਕਿ ਨਹੀਂ ਲਿਆ ਗਿਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਈ ਸੀ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਪੱਖ ਦਿੱਤਾ ਨਹੀਂ।
ਇਹਨਾਂ ਨੇ ਪੱਖ ਦੇਣ ਦੀ ਕੋਸ਼ਿਸ਼ ਕੀਤੀ। ਹਮੇਸ਼ਾ ਇਹੀ ਗੱਲ ਕਾਹਤੋਂ ਕਰਦੇ ਰਹਿੰਦੇ ਹੋ ਵੀ ਤੁਸੀਂ ਐਂ ਨਹੀਂ ਕੀਤਾ ਜਾਂ ਤੁਸੀਂ ਐਂ ਨਹੀਂ ਕੀਤਾ? ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਕਿੰਨੀ ਵਾਰ ਇਹਨਾਂ ਦੇ ਚੈਨਲਾਂ ਦੇ ਉੱਤੇ ਇਹਨਾਂ ਦੇ ਵੱਲੋਂ, ਹਨਾ, ਇਹਨਾਂ ਦੇ ਵੱਲੋਂ ਮੈਨੂੰ ਭੱਦੀ ਸ਼ਬਦਾਵਲੀ ਜਾਂ ਮੰਨ ਲਓ ਇਹਨਾਂ ਨੇ ਕਿੰਨੀ ਵਾਰ ਕਿਹਾ ਵੀ ਇਹ ਵਿਕਾਊ ਆ, ਵਿਕਾਊ ਆ, ਵਿਕਾਊ ਆ। ਜਿਹੜੇ ਬੰਦੇ ਨਾਲ ਮੇਰੀ ਬਣਦੀ ਹੋਈ ਨਹੀਂ, ਜਿਹਦੇ ਨਾਲ ਮੇਰੀ ਬਣਦੀ ਹੋਈ ਨਹੀਂ, ਤੇ ਮੈਂ ਬਿਨਾਂ ਕਿਸੇ ਰੀਜ਼ਨ ਤੋਂ, ਮੇਰੇ ਕੋਲ ਉਹਨਾਂ ਦਾ ਨੰਬਰ ਨਹੀਂ, ਹਨਾ, ਮੈਂ ਬਿਨਾਂ ਕਿਸੇ ਰੀਜ਼ਨ ਤੋਂ ਇਹਨਾਂ ਦੇ ਘਰੇ ਜਾਵਾਂ ਤੇ ਉੱਥੇ ਮੇਰਾ ਕੋਈ ਨੁਕਸਾਨ ਹੋ ਜੇ, ਫਿਰ ਤੁਸੀਂ ਆਹੀ ਮੈਕ ਲੈ ਕੇ ਮੈਨੂੰ ਐਂ ਕਹਿਣਾ ਸੀਗਾ ਕਿ ਤੁਸੀਂ ਉੱਥੇ ਗਏ ਕੀ ਲੈਣ ਸੀ, ਤੁਹਾਡੀ ਤਾਂ ਇੰਨੀ ਖੜਕਦੀ ਆ, ਤੁਹਾਡੇ ਤੇ ਤਾਂ ਉਹ ਪੋਸਟਾਂ ਪਾਉਂਦੇ ਆ ਸ਼ਰੇਆਮ, ਫਿਰ ਤੁਸੀਂ ਉੱਥੇ ਗਏ ਕੀ ਲੈਣ ਸੀ? ਫਿਰ ਤੁਸੀਂ, ਮੈਂ ਆਪਦੀ ਸੇਫਟੀ ਨਹੀਂ ਦੇਖਣੀ ਜੇ ਇਹ ਮੈਨੂੰ ਬੁਲਾਉਣ?
ਤੁਹਾਨੂੰ ਐ ਲੱਗਦਾ ਜੇ ਤੁਸੀਂ ਪੱਖ ਲੈਣ ਜਾਂਦੇ ਤੁਹਾਡੇ ਗਲ ਪੈ ਸਕਦੇ ਸੀ ਉਹ?
ਤੇ ਨਹੀਂ, ਹੋਰ ਕੀ ਕਰਦੇ ਇਹ? ਇਹ ਖੁਦ ਕਾਹਤੋਂ ਨਹੀਂ ਆਏ ਮੈਨੂੰ ਪੱਖ ਦੇਣ ਇੱਥੇ? ਇਹਨਾਂ ਨੂੰ ਕਾਹਦਾ ਡਰ ਸੀ? ਕੋਈ ਅਸਲਾ ਪਿਆ ਸਾਡੇ ਘਰੇ ਨੱਪਿਆ, ਇਹ ਕਾਹਤੋਂ ਨਹੀਂ ਆਏ ਪੱਖ ਦੇਣ? ਇਹ ਸਵਾਲ ਇਹਨਾਂ ਨੂੰ ਕਰਕੇ ਵੇਖਿਓ, ਇਹਨਾਂ ਨੂੰ ਮੇਰੇ ਤੋਂ ਕਾਹਦਾ ਖਤਰਾ ਹੈ?
ਹੂੰ
ਜੇ ਮਤਲਬ ਮੈਨੂੰ ਖਤਰੇ ਦੀ ਗੱਲ ਤਾਂ ਬਹੁਤ ਬਾਅਦ ਦੀ ਹੈ, ਜਿਹੜੇ ਬੰਦੇ ਰੋਜ਼ ਤੁਹਾਡੇ ਤੇ ਵਿਕਾਊ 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 ਤੇ ਹੋਰ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਰਹਿੰਦੇ ਆ, ਇੱਥੋਂ ਤੱਕ ਕਿ ਘਟੀਆ ਸ਼ਬਦਾਵਲੀ ਵਰਤਦੇ ਰਹਿੰਦੇ ਆ, ਹਨਾ। ਇੱਕ ਪਾਰਟੀਕੂਲਰ ਇੱਕ ਇਹ ਜਥੇਬੰਦੀਆਂ ਦੇ ਆਗੂਆਂ ਦੇ, ਜਿਹੜੇ ਆਗੂ ਕੌਣ ਹੁੰਦੇ ਆ? ਸੂਝਵਾਨ ਬੰਦੇ ਹੁੰਦੇ ਆ, ਜਿਨ੍ਹਾਂ ਦੇ ਵੱਲੋਂ ਇੱਕ ਕਮਿਊਨਿਟੀ ਨੂੰ ਗੰਦੀ ਸ਼ਬਦਾਵਲੀ ਵਰਤੀ ਗਈ, ਇੱਕ ਕਮਿਊਨਿਟੀ ਨੂੰ, ਪੂਰੀ ਕਮਿਊਨਿਟੀ ਨੂੰ ਗੰਦੀ ਸ਼ਬਦਾਵਲੀ ਵਰਤੀ ਗਈ, ਤੇ ਮੈਂ ਜੇ ਉਸ ਕਮਿਊਨਿਟੀ ਤੋਂ ਬਿਲੋਂਗ ਕਰਦੀ ਹਾਂ ਤੇ ਇਹਦੇ 'ਚ ਮੇਰੀ ਕੀ ਗਲਤੀ ਆ? ਇਹਦੇ 'ਚ ਮੇਰੀ ਕੀ ਗਲਤੀ ਆ? ਮੈਂ ਕਦੇ ਵੀ ਇਹ ਨਹੀਂ ਹੋਇਆ ਵੀ ਮੈਂ ਪਹਿਲ ਤੇ ਉਹਨਾਂ ਵੱਲ ਗਈ। ਮੈਂ ਸਭ ਤੋਂ ਪਹਿਲਾਂ ਸਤਨਾਮ ਸਿੰਘ ਦਾ ਪੱਖ ਚਲਾਇਆ ਸੀ। ਇਹ ਉਦੋਂ ਤੋਂ ਹੀ ਮੇਰੇ ਨਾਲ ਖਾਰ ਖਾਂਦੇ ਸੀ। ਮੈਨੂੰ ਇਹਨਾਂ ਦੇ ਕੁਲਦੀਪ ਸਿੰਘ ਨੇ ਆਪੇ ਫੋਨ ਕਰਕੇ ਬੁਲਾਇਆ, ਮੈਂ ਉਹਦਾ ਪੱਖ ਲੈਣ ਨਾ ਗਈ ਹੋਵਾਂ। ਇੱਕ ਹੁੰਦਾ ਵੀ ਬੁਲਾਇਆ, ਫਿਰ ਤਾਂ ਬੰਦਾ ਕਹਿੰਦਾ ਵੀ ਬਈ ਮੈਨੂੰ ਇਹਨੇ ਸੱਦਿਆ ਸੀਗਾ, ਸੱਦ ਕੇ ਘਰੇ ਮੇਰੇ ਨਾਲ ਬਦਤਮੀਜ਼ੀ ਕੀਤੀ। ਇੱਕ ਹੁੰਦਾ ਖੁਦ ਜਾ ਕੇ ਕੈਮਰੇ, ਇਹੀ ਕੰਮ ਤੇ ਕੁਲਦੀਪ ਸਿੰਘ ਨੇ ਕੀਤਾ ਸੀ, ਧੱਕੇ ਨਾਲ ਕੈਮਰੇ ਲੈ ਕੇ ਗਮਦੂਰ ਸਿੰਘ ਕੇ ਘਰੇ ਵੜਦਾ ਸੀ। ਕੀ ਸਾਨੂੰ ਫਿਰ ਸਾਡਾ ਮੀਡੀਆ ਇਹ ਇਜਾਜ਼ਤ ਦਿੰਦਾ ਜਾਂ ਸਾਡਾ ਕਾਨੂੰਨ ਇਹ ਇਜਾਜ਼ਤ ਦਿੰਦਾ ਵੀ ਤੁਸੀਂ ਧੱਕੇ ਨਾਲ ਕਿਸੇ ਦੇ ਘਰੇ ਵੀਡੀਓ ਬਣਾਉਣ ਜਾ ਵੜੋ? ਇਹ ਵੀ ਇਜਾਜ਼ਤ ਹੈ ਨਹੀਂ ਸਾਨੂੰ, ਫਿਰ ਮੈਂ ਕਿਵੇਂ ਜਾ ਸਕਦੀ ਹਾਂ? ਇੱਕ ਪਰਮਿਸ਼ਨ ਇੱਕ ਮਤਲਬ ਬੰਦੇ ਦੇ ਵੱਲੋਂ ਪਹਿਲ ਤੇ ਹੋਣੀ ਚਾਹੀਦੀ ਹੈ ਨਾ ਵੀ ਹਾਂ ਭਾਈ ਮੈਂ ਪੱਖ ਰੱਖੂੰਗਾ, ਤੂੰ ਆ, ਹਨਾ। ਇਹ ਆਖਣ, ਇਹ ਅੱਜ ਵੀ ਆਖਦੇ ਨਾ ਤੇ ਮੈਂ ਜਾਵਾਂ ਨਾ, ਮੈਂ ਪਿਓ ਦੀ ਧੀ ਨਹੀਂ। ਮੈਂ ਇਹ ਨਹੀਂ ਵੀ ਮੈਂ ਡਰ ਕੇ ਕਹਿ ਰਹੀ ਹਾਂ, ਡਰ ਡੁਰ ਨਹੀਂ, ਹੋਰ ਕਿਸੇ ਚੈਨਲ ਤੇ ਰੱਖ ਦੋ ਲੈ। ਹੋਰ ਇਹਨਾਂ ਕੋਲ ਚੈਨਲ ਨਹੀਂ? ਕਿੰਨੇ ਚੈਨਲ ਇਹਨਾਂ ਕੋਲ ਠੇਕੇ ਤੇ ਨੇ? ਕਿੰਨੇ ਚੈਨਲਾਂ ਨੇ ਮੇਰੇ ਖਿਲਾਫ ਵੀਡੀਓ ਪਾਈਆਂ? ਗਗਨ ਸਿੱਧੂ ਇੱਕ ਜਥੇਬੰਦੀਆਂ ਦੇ ਖਿਲਾਫ ਹੋ ਗਈ। ਪਹਿਲੀ ਗੱਲ ਤੇ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਕਿਸਾਨ ਜਥੇਬੰਦੀਆਂ ਕਿਸਾਨਾਂ ਦੇ ਧੀਆਂ ਪੁੱਤਾਂ ਦੇ ਪਰਚੇ ਕਰਦੀਆਂ, ਪਹਿਲੀ ਵਾਰ ਦੇਖੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਕਿਰਤੀ ਕਿਸਾਨ ਜਥੇਬੰਦੀ ਹੋਵੇ, ਜਿਹੜੀ ਕਿਸਾਨ ਜਥੇਬੰਦੀ ਹੋਵੇ ਤੇ ਉਹ ਕਿਸਾਨਾਂ ਦੀ ਧੀ ਤੇ ਪਰਚੇ ਕਰ ਰਹੀ ਹੈ, ਸ਼ਰਮ ਦੀ ਗੱਲ ਹੈ। ਇਹਨਾਂ ਨੂੰ ਲੜਨਾ ਤੇ ਸਰਕਾਰ ਨਾਲ ਚਾਹੀਦਾ, ਲੜੀ ਇਹ ਮੇਰੇ ਨਾਲ ਜਾਂਦੇ ਆ। ਮਤਲਬ ਇਹਨਾਂ ਨੂੰ ਓਨਾ ਖਤਰਾ ਸਰਕਾਰ ਤੋਂ ਨਹੀਂ ਹੈਗਾ, ਜਿਹੜੀਆਂ ਜ਼ਮੀਨਾਂ ਖੋਹਣ ਤੇ ਤੁਲੀ ਹੋਈ ਆ, ਓਨਾ ਖਤਰਾ ਸਰਕਾਰ ਤੋਂ ਨਹੀਂ ਜਿੰਨਾ ਇਹਨਾਂ ਨੂੰ ਮੇਰੇ ਤੇ। ਉਹਦੇ 'ਚ ਤਾਂ ਇਹ ਸਲਹਿਤਾ ਕਰਦੇ ਆ।
ਨਹੀਂ, ਪਰ ਤੁਸੀਂ ਉਹ ਆਡੀਓ ਦੀ ਪੁਸ਼ਟੀ ਕੀਤੀ ਜਿਹੜੀ ਉਹ ਆਡੀਓ ਚਲਾਈ, ਉਹਦੇ ਵਿੱਚ ਕੋਈ ਲੈਣ ਦੇਣ ਦੀ ਗੱਲ ਹੋ ਰਹੀ ਆ, ਤੁਸੀਂ ਉਹ ਪ੍ਰੋਪਰ ਨਹੀਂ ਚੱਲੀ ਤੁਹਾਡੇ ਚੈਨਲ ਤੇ ਉਹਨਾਂ ਦਾ ਪੱਖ, ਮਤਲਬ ਜਿਹੜੀ ਇਹ ਗੱਲ ਸੁਣਨ ਚ ਆਉਂਦੀ ਹੈ, ਮੇਰੀ ਹਜੇ ਤੱਕ ਰਜਿੰਦਰ ਸਿੰਘ ਨਾਲ ਗੱਲ ਨਹੀਂ ਹੋਈਗੀ, ਨਾ ਹੀ ਮੇਰੇ ਉਹਨਾਂ ਦੇ ਸਾਥੀ ਨਾਲ ਗੱਲ ਹੋਈ। ਮੈਂ ਚਾਹੂੰਗਾ ਉਹਨਾਂ ਦਾ ਵੀ ਪੱਖ ਲਵਾਂ ਮੈਂ, ਕਿਉਂਕਿ ਪੱਖ ਸਾਂਝਾ ਪੱਤਰਕਾਰ ਦਾ ਇੱਕ ਫਰਜ਼ ਬਣਦਾ। ਪਰ ਮੈਂ ਤੁਹਾਨੂੰ ਦੱਸਦਾ ਵੀ ਉਹਦੇ ਵਿੱਚ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹ ਆਡੀਓ ਲੰਮੀ ਸੀ, ਤੁਸੀਂ ਇੱਕ ਸ਼ਾਰਟ ਚ ਆਡੀਓ ਚਲਾਈ ਹੋ।
ਨਹੀਂ, ਉਹ ਉਹਦੇ ਤੋਂ ਪਹਿਲਾਂ ਪੂਰਾ ਇੰਟਰਵਿਊ ਪਿਆ ਹੋਇਆ ਉਸੇ ਚੈਨਲ ਦੇ ਉੱਤੇ, ਔਰ ਉਹ ਚੈਨਲ ਮੇਰਾ ਨਹੀਂ ਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਕਲੀਅਰ ਕਰਦਾ, ਇਹਨਾਂ ਨੂੰ ਇਹ ਲੱਗਦਾ ਰਹਿੰਦਾ ਕਿ ਮੈਂ ਉਹ ਚੈਨਲ ਦੀ ਮਾਲਕ ਹਾਂ। ਮੈਂ ਉਹ ਚੈਨਲ ਦੀ ਮਾਲਕ ਨਹੀਂ, ਮੈਂ ਉੱਥੇ ਇੱਕ ਬਤੌਰ ਪੱਤਰਕਾਰ ਕੰਮ ਹੀ ਕਰਦੀ ਹਾਂ। ਉਹਦੇ ਵਿੱਚ ਇੱਕ ਇੰਟਰਵਿਊ ਪਿਆ, ਉਸ ਤੋਂ ਵਿੱਚੋਂ ਹੀ ਜਿਵੇਂ ਪੀਐਨਜੀਆਂ ਜਾਂ ਰੀਲਾਂ ਕੱਟੀਆਂ ਜਾਂਦੀਆਂ, ਸਾਰੇ ਚੈਨਲ ਕੱਟਦੇ ਆ। ਕਿਹੜਾ ਚੈਨਲ ਆ ਜਿਹੜਾ ਰੀਲ ਜਾਂ ਪੀਐਨਜੀ ਨਹੀਂ ਕੱਟਦਾ? ਮੈਨੂੰ ਇੱਕ ਚੈਨਲ ਉੱਠ ਕੇ ਆਖਦੇ ਵੀ ਅਸੀਂ ਨਹੀਂ ਕੱਟਦੇ, ਸਾਰੇ ਕੱਟ ਕੇ ਪਾਉਂਦੇ ਆ। ਤੇ ਜਦੋਂ ਸਾਨੂੰ ਉਹ ਕਾਲ ਆਉਂਦੀ ਹੈ ਕਿ ਵੀ ਚੰਦ ਭਾਣ ਵਾਲੇ ਮੁੱਦੇ ਦੇ ਵਿੱਚ ਸਮਝੌਤਾ ਹੋ ਰਿਹਾ, ਰਾਜੀਨਾਮਾ ਹੋ ਰਿਹਾ, ਕਿੱਡੀ ਕਿੱਡੀ ਸੋਹਣੀ ਗੱਲ ਹੈ ਇਹ ਵੀ ਉਹ ਸਿਰ ਜੋੜ ਕੇ ਬੈਠਣਾ ਚਾਹੁੰਦੇ ਆ ਦੋਨੇ ਧਿਰਾਂ, ਹਨਾ। ਵੀ ਕੋਈ ਮੈਨੂੰ ਨਹੀਂ ਪਤਾ ਵੀ ਉਹ ਦੇਣ ਲੈਣ ਕਰਨਗੇ ਕਿ ਉਹ ਉੱਥੇ ਮਾਫੀ ਮੰਗਣਗੇ ਕਿ ਉਹ ਇੱਕ ਦੂਜੇ ਦੇ ਭਾਈਚਾਰਕ ਸਾਂਝ ਬਚਾਉਣ ਲਈ ਰਾਜੀਨਾਮਾ ਕਰ ਰਹੇ ਆ। ਤੇ ਮੇਰੀ ਆਡੀਓ ਜਾਂ ਮੇਰੀ ਇੰਟਰਵਿਊ ਉਹਨਾਂ ਨੂੰ ਡਿੱਕਾ ਲਾ ਰਹੀ ਹੈ, ਅੜਿੱਕਾ ਲਾ ਰਹੀ ਹੈ ਉਹਨਾਂ ਨੂੰ, ਵੀ ਉਹਨਾਂ ਦੀ ਸ਼ਰਤ ਹੈ ਵੀ ਉਹ ਨਹੀਂ ਹੋਣੀ ਚਾਹੀਦੀ ਜਾਂ ਉਹ ਡਿਲੀਟ ਕਰਾਉਣੀ ਚਾਹੀਦੀ ਹੈ, ਹਨਾ। ਤੇ ਮੈਂ ਚੰਦ ਵਿਊਆਂ ਖਾਤਰ, ਤੁਸੀਂ ਵੀ ਮੇਰੀ ਅੱਜ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਕੱਲ੍ਹ ਨੂੰ ਮੈਨੂੰ ਇਹਦੇ ਤੋਂ ਬਹੁਤ ਵੱਡੀ ਸਮੱਸਿਆ ਹੁੰਦੀ ਹੋਵੇ ਤੇ ਮੈਂ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਕਾਲ ਕਰਾਂ ਕਿ ਵੀ ਤੁਸੀਂ ਬਈ ਮੇਰੀ ਇੰਟਰਵਿਊ ਨਾ ਚਲਾਓ, ਤੇ ਤੁਸੀਂ ਡਿਲੀਟ ਕਰੋਗੇ, ਕਿਉਂਕਿ ਮੇਰਾ ਅਧਿਕਾਰ ਹੈ, ਮੇਰਾ ਇਹ ਅਧਿਕਾਰ ਹੈ, ਤੇ ਮੈਂ ਕਿਸੇ ਦਾ ਅਧਿਕਾਰ ਕਿਵੇਂ ਖੋਹ ਸਕਦੀ ਹਾਂ ਕਿਸੇ ਤੋਂ?
ਕਿਵੇਂ ਖੋਹ ਸਕਦੀ ਹਾਂ? ਜਦੋਂ ਉਹਨਾਂ ਦਾ ਰਾਜੀਨਾਮਾ ਹੁੰਦਾ, ਮੈਂ ਚੰਦ ਵਿਊਆਂ ਖਾਤਰ, ਚੰਦ ਵਿਊਆਂ ਦੇ ਲਾਲਚ ਲਈ ਉਹ ਇੰਟਰਵਿਊ ਇੱਕ ਵਾਰ ਹਾਈਡ ਕਰਤੀ ਜਾਂ ਡਿਲੀਟ ਕਰਵਾਤੀ, ਹਨਾ, ਜਾਂ ਚੈਨਲ ਵਾਲਿਆਂ ਨੇ ਕਰਤੀ। ਚੈਨਲ ਨੂੰ ਵੀ ਤਾਂ ਕਾਲ ਗਏ ਆ ਨਾ ਵੀ ਭਾਈ ਸਾਡਾ ਰਾਜੀਨਾਮਾ ਹੁੰਦਾ ਹੈ ਤੇ ਸਾਨੂੰ ਰਾਜੀਨਾਮਾ ਕਰ ਲੈਣ ਦਿਓ। ਤੇ ਫਿਰ ਚੈਨਲ, ਇਹ ਤਾਂ ਸਾਡੇ ਚੈਨਲ ਦੀ ਜਾਂ ਮੇਰੀ ਬਹੁਤ ਵਧੀਆ ਗੱਲ ਹੈ ਵੀ ਅਸੀਂ ਤੁਹਾਡਾ ਰੌਲਾ ਵਧਣ ਤੋਂ ਰੋਕਣ ਦੇ ਲਈ ਉਹ ਕੀਤੀ, ਨਾ ਕਿ ਤੁਹਾਡੇ ਤੋਂ ਡਰ ਕੇ ਕੀਤੀ। ਪਰ ਜਿਹੜੀਆਂ ਉਹਦੇ 'ਚੋਂ ਰੀਲਾਂ ਜਾਂ ਪਈਆਂ ਜਾਂ ਜਿਹਦੇ 'ਚ ਚੰਦ ਭਾਨ ਦਾ ਜ਼ਿਕਰ ਹੀ ਨਹੀਂ ਆ, ਜਿਹੜੀਆਂ ਉਹ ਕੱਟੀਆਂ ਗਈਆਂ ਸੀ, ਉਹ ਪਈਆਂ ਰਹੀਆਂ, ਉਹ ਉੱਦਾਂ ਹੀ ਪਈਆਂ ਰਹੀਆਂ ਚੈਨਲ ਦੇ ਉੱਤੇ। ਇਹਨਾਂ ਨੇ ਸਿਰਫ ਉਸ ਆਡੀਓ ਨੂੰ ਬਣਾਇਆ। ਹੁਣ ਉਸ ਆਡੀਓ 'ਚ ਨਾ ਤਾਂ ਮੇਰਾ ਕੋਈ ਨਾਮ ਹੈ, ਨਾ ਕੋਈ ਉਹ ਆਡੀਓ ਦੇ ਵਿੱਚ ਮੇਰਾ ਕੋਈ ਜ਼ਿਕਰ ਆ ਵੀ ਮੈਂ।
ਤੁਹਾਡਾ ਕਹਿਣ ਦਾ ਮਤਲਬ ਵੀ ਜੇ ਤੁਹਾਡੇ ਤੇ ਪਰਚਾ ਹੋਇਆ, ਉਹ ਚੈਨਲ ਤੇ ਬਣਦਾ ਸੀ ਕਿ ਨਾ ਕਿ ਤੁਹਾਡੇ ਤੇ?
ਹਾਂ, ਡੈਫੀਨੇਟਲੀ। ਤੁਸੀਂ ਦੱਸੋ ਵੀ ਮੈਂ ਚੈਨਲ ਦੀ ਐਡੀਟਰ ਆ ਜਾਂ ਮੈਂ ਇਹ ਸਾਬਿਤ ਕਰ ਦੇਣ ਵੀ ਮੈਂ ਅੱਜ ਤੱਕ ਇੱਕ ਵੀ ਚੀਜ਼ ਪੋਸਟ ਵਾਸਤੇ ਐਂਟਰ ਵਾਲੇ ਬਟਨ ਤੇ ਹੱਥ ਮਾਰਿਆ ਹੋਵੇ ਇੱਕ ਵਾਰ ਵੀ। ਚੈਨਲ ਤੇ ਜਿਹੜੀ ਵੀ ਚੀਜ਼ ਪੋਸਟ ਹੁੰਦੀ ਆ ਐਡੀਟਰਾਂ ਦੇ ਵੱਲੋਂ, ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਮੈਂ ਹੁਣ ਮੈਂ ਬੈਠੀ ਤੇ ਆਪਦੇ ਪਿੰਡ ਬੈਠੀ ਆ, ਦਫ਼ਤਰ ਸਾਡਾ ਮੋਹਾਲੀ ਆ, ਮੈਂ ਕਿਵੇਂ ਮਤਲਬ ਰੋਜ਼ ਪੋਸੀਬਲ ਹੈਗਾ ਵੀ ਮੈਂ ਰੋਜ਼ ਜਾ ਕੇ ਉੱਥੇ ਪੋਸਟ ਕਰਦੀ ਹੋਊਂਗੀ? ਪ੍ਰੈਕਟੀਕਲੀ ਪੋਸੀਬਲ ਹੈਗਾ ਇਹ? ਨਹੀਂ ਹੈਗਾ। ਸੋ ਇਹ ਉੱਤੋਂ ਲਿਖਿਆ ਕੀ ਆ ਕਿ ਇਹਨਾਂ ਨੇ ਚੰਦ ਭਾਨ ਗਮਦੂਰ ਕੇ ਘਰੇ ਬੈਠ ਕੇ ਉਹ ਵੀਡੀਓ ਐਡਿਟ ਕੀਤੀ। ਫਿਰ ਤੁਸੀਂ ਇਹੀ ਸਾਬਤ ਕਰ ਦਿਓ। ਤੁਸੀਂ ਮੈਨੂੰ ਕਿੰਨੀ ਵਾਰ ਵਿਕਾਊ ਕਿਹਾ, ਕਿੰਨੀ ਵਾਰ ਕੁਲਦੀਪ ਨੇ ਕਿਹਾ, ਇਹ ਕਹਿ ਦਿੰਦੇ ਆ ਤੂੰ ਆ ਜਾ ਸਾਡੇ ਨਾਲ ਡਿਬੇਟ ਕਰ ਲਾ, ਹਨਾ। ਕੀ ਗੱਲ ਭਾਈ, ਤੁਹਾਡੇ ਨਾਲ ਕਾਹਦੇ ਬਦਲੇ ਮੈਂ ਡਿਬੇਟ ਕਰਾਂ? ਵਿਧਾਨ ਸਭਾ ਲਾਈ ਆ ਤੁਸੀਂ? ਕੀ ਹੋ ਤੁਸੀਂ? ਤੁਹਾਡੀ ਮਤਲਬ ਕੀ ਤੁਹਾਡਾ ਦੇਣ ਕੀ ਆ ਪੰਜਾਬ ਨੂੰ? ਜਣਾ ਖਣਾ ਤੁਹਾਨੂੰ ਗਾਲਾਂ ਕੱਢੀ ਜਾਂਦਾ, ਪੋਸਟਾਂ ਵੇਖ ਲਓ, ਹਨਾ, ਜਣਾ ਖਣਾ ਤੁਹਾਡੇ ਬਾਰੇ, ਤੁਹਾਡੀਆਂ ਕਰਤੂਤਾਂ ਬਾਰੇ ਲਿਖਦਾ। ਹੁਣ ਜੇ ਲੋਕ ਮੈਨੂੰ ਇਹਨਾਂ ਦੀਆਂ ਕਰਤੂਤਾਂ ਕੈਮਰੇ ਤੇ ਦੱਸਦੇ ਆ, ਇਹ 'ਚ ਮੇਰੀ ਕੀ ਗਲਤੀ ਆ? ਜੇ ਲੋਕ ਦੱਸ ਰਹੇ ਆ, ਮੈਂ ਲੋਕਾਂ ਦੀ ਆਵਾਜ਼ ਨਾ ਚਲਾਵਾਂ? ਮੈਂ ਉਹਨਾਂ ਨੂੰ ਐਂ ਆਖਦਾ ਨਾ ਬਈ ਉਹ ਪਰਚਾ ਕਰ ਦੇਣਗੇ, ਮੈਂ ਨਹੀਂ ਚਲਾਉਂਦੀ। ਕਿਉਂ ਡਰ ਮਾਰਿਆ ਤੁਹਾਡਾ? ਲੋਕਾਂ ਨੂੰ ਤਕਲੀਫ ਆ ਤੁਹਾਡੇ ਤੋਂ, ਮੈਨੂੰ ਨਹੀਂ ਹੈਗੀ। ਤੁਸੀਂ ਉਹਨਾਂ ਦੀਆਂ ਗੱਲਾਂ ਦੇ ਜਵਾਬ ਦੇ ਦਿਓ। ਤੁਸੀਂ ਕਿਉਂ ਲੋਕਾਂ ਦੇ ਪਰਸਨਲ ਮਾਮਲਿਆਂ ਦੇ ਵਿੱਚ ਜਾ ਕੇ ਸੌਦੇਬਾਜ਼ੀਆਂ ਕਰਾਉਂਦੇ ਹੋ? ਇਹਨਾਂ ਦਾ ਜਵਾਬ ਲੋਕ ਮੰਗ ਰਹੇ ਆ ਤੁਹਾਡੇ ਤੋਂ, ਮੈਂ ਨਹੀਂ।
ਤੁਹਾਡਾ ਕਹਿਣ ਦਾ ਮਤਲਬ ਉਹ ਸੌਦੇਬਾਜ਼ੀ ਕਰਾਉਂਦੇ ਆ, ਪਰ ਉਹਦੇ ਵਿੱਚ ਆਡੀਓ 'ਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹ ਇੱਕ ਟਰੈਪ ਦੇ ਆਧਾਰ ਤੇ ਇੱਕ ਬੰਦੇ ਨੂੰ ਭਰੋਸੇ 'ਚ ਲੈਣ ਲਈ ਬਣਾਈ ਹੋਈ ਇੱਕ ਆਡੀਓ ਸੀਗੀ, ਉਹਨੂੰ ਇੱਕ ਲੀਕ ਕਰਕੇ ਦੂਜੇ ਪਾਸੇ ਵਰਤਿਆ ਗਿਆ। ਉਹ ਕਹਿੰਦੇ ਕਿ ਸਾਡੀ ਕਿਰਦਾਰ ਕੁਸ਼ੀ ਹੋਈ ਹੈ ਇਸ ਚੀਜ਼ 'ਚ। 4 ਸਾਲ ਪਹਿਲਾਂ ਸ਼ਾਇਦ ਇਸ ਮਸਲੇ ਨੂੰ ਲੈ ਕੇ ਪੁਲਿਸ ਨੇ ਵੈਰੀਫਿਕੇਸ਼ਨ ਕਰਕੇ ਉਹਨਾਂ ਨੂੰ ਬਰੀ ਵੀ ਕੀਤਾ ਹੋਇਆ ਇਸ ਚੀਜ਼ 'ਚ।
ਪਹਿਲਾਂ ਤਾਂ ਇਹ ਕਹਿੰਦੇ ਐਡਿਟ ਕੀਤੀ ਆ, ਫਿਰ ਇਹ ਕਹਿੰਦੇ ਇਹ 4 ਸਾਲ ਪੁਰਾਣੀ ਹੈ, ਟਰੈਪ ਵਾਲੀ ਹੈ। ਪਹਿਲਾਂ ਇਹਨਾਂ ਨੂੰ ਪੁੱਛ ਲਓ ਵੀ ਇਹ ਪੁਰਾਣੀ ਹੈ ਕਿ ਮੈਂ ਬਣਾਈ ਹੈ। ਕਦੇ ਇਹ ਕਹਿੰਦੇ ਆ ਵੀ ਇਹਨੇ ਐਡਿਟ ਕੀਤੀ ਆ, ਕਦੇ ਇਹ ਕਹਿੰਦੇ ਆ 4 ਸਾਲ ਪੁਰਾਣੀ ਹੈ, ਟਰੈਪ ਲਾ ਕੇ ਅਸੀਂ ਐਂ ਕੀਤੀ ਸੀ। ਬੰਦੇ ਜਿਉਂਦੇ ਜਾਗਦੇ ਬੈਠੇ ਆ ਉਹ, ਠੀਕ ਹੈ, ਚੋਰ ਨੂੰ ਚੋਰ ਟੱਕਰੇ ਸੀਗੇ, ਠੀਕ ਹੈ, ਤੇ ਇਹਨਾਂ ਦੇ ਕਿਹੜੇ ਸਮਝੌਤੇ ਹੋਏ ਆ ਸਾਨੂੰ ਪਤਾ ਨਹੀਂ। ਜੇ ਇਹਨਾਂ ਨੂੰ ਐਂ ਲੱਗਦਾ ਨਾ ਵੀ ਇਹ ਐਂ ਕੀਤੀ ਆ, ਤਾਂ ਸਾਰੀਆਂ ਉਸ ਵੇਲੇ ਦੀਆਂ ਕਢਾਓ ਫਿਰ ਆਡੀਓ, ਸਾਰੀਆਂ ਕਢਾਓ, ਕੱਲੀ ਕੱਲੀ ਕਢਵਾਓ, ਪਤਾ ਲੱਗੇ ਵੀ ਇਹ ਟਰੈਪ ਲਾਇਆ ਕਿ ਇਹਨਾਂ ਦੀਆਂ ਆਪਸ ਦੇ ਵਿੱਚ ਹੀ ਕਢਾ ਲਓ ਨਾ, ਰਜਿੰਦਰ ਸਿੰਘ ਦੀ ਤੇ ਨੌ ਨਿਹਾਲ ਦੀ ਆਪਸ 'ਚ ਤਾਂ ਕੋਈ ਟਰੈਪ ਤੇ ਜਾਲ ਦੀ ਗੱਲ ਨਹੀਂ ਨਾ ਕਰ ਰਹੇ ਹੋਣਗੇ ਆਪਸ ਦੇ ਵਿੱਚ, ਤਾਂ ਉਹ ਸੌਦੇਬਾਜ਼ੀ ਵਾਲੀ ਆਈ ਜਾਊਗੀ ਨਾ, ਉਹ ਕਢਾ ਲਓ ਫਿਰ, ਸਾਰੀਆਂ ਕਢਾਓ ਫਿਰ ਜੇ ਐਡੀ ਗੱਲ ਹੈ। ਇਹ ਕਹਿੰਦੇ ਤੁਸੀਂ ਜਾਂਚ ਕਰਿਆ ਕਰੋ, ਬਈ ਸਾਨੂੰ ਦੇ ਦਿਓ ਇੱਕ ਇੱਕ ਫੋਰੈਂਸਿਕ ਟੀਮ, ਅਸੀਂ ਸਾਰੇ ਉੱਥੇ ਬੈਠ ਕੇ ਜਾਂਚ ਕਰਕੇ ਨਾ ਫੇਰ ਪਾਇਆ ਕਰਾਂਗੇ। ਇਸ ਹਿਸਾਬ ਨਾਲ ਤਾਂ ਕੋਈ ਵੀ ਬੰਦਾ ਸਾਨੂੰ ਆਡੀਓ ਦੇਊਗਾ ਜਾਂ ਵੀਡੀਓ ਦੇਊਗਾ, ਅਸੀਂ ਪਾ ਹੀ ਨਹੀਂ ਸਕਦੇ। ਅਸੀਂ ਆਖਿਆ ਕਰਾਂਗੇ ਇਕੱਲੇ ਇਲਜ਼ਾਮ ਲਾ ਦਿਓ, ਸਬੂਤ ਨਾ ਕੋਈ ਦਿਓ। ਆਹੀ ਮਤਲਬ ਹੋਇਆ ਨਾ। ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੈਂ ਤੁਹਾਨੂੰ FIR ਦੀ ਕਾਪੀ ਨਾ ਦੇਵਾਂ ਮੰਨ ਲਓ, ਹਨਾ, ਮੈਂ ਤੁਹਾਨੂੰ FIR ਦੀ ਕਾਪੀ ਨਾ ਦੇਵਾਂ, ਤੁਸੀਂ ਕੱਲਾ ਮੈਥੋਂ ਸੁਣ ਕੇ ਕਹੀ ਜਾਓ ਪਰਚਾ ਹੋ ਗਿਆ, ਪਰਚਾ ਹੋ ਗਿਆ, ਕਿਹੜਾ ਮੰਨੂਗਾ?
ਸਬੂਤ ਤੋਂ ਹੀ ਲੋਕ ਮੰਨਦੇ ਆ ਨਾ। ਤੇ ਜੇ ਮੈਂ ਕਹਿਤਾ ਸੀ, ਮੰਨ ਲਓ ਜੇ ਮੈਂ ਮੇਰੇ ਚੈਨਲ ਨੇ ਪਾਤੀ ਜਾਂ ਕਿਸੇ ਨੇ ਆਡੀਓ ਬਣਾਤੀ,
ਅੱਛਾ,
ਤੇ ਜੇ ਇਹ ਹੋ ਗਿਆ ਹਨਾ, ਤੇ ਤੁਸੀਂ ਤੁਹਾਡੇ ਕੋਲ ਪੇਜ ਨੇ, ਤੁਹਾਡੇ ਕੋਲ ਆਪਦੇ ਚੈਨਲ ਨੇ ਹਨਾ, ਤੇ ਉਹਨਾਂ ਤੇ ਜਾ ਕੇ ਤੁਸੀਂ ਆਪਦੀ ਸਫਾਈ ਦੇ ਦਿਓ। ਕੀ ਗੱਲ, ਤੁਹਾਡੀ ਸਫਾਈ ਤੇ ਲੋਕਾਂ ਨੂੰ ਯਕੀਨ ਨਹੀਂ ਹੈਗਾ? ਮੈਂ ਵੀ ਅੱਜ ਇੱਥੇ ਆਪਦਾ ਪੱਖ ਦੇ ਰਹੀ ਹਾਂ, ਮੈਨੂੰ ਪਤਾ ਲੋਕਾਂ ਨੇ, ਲੋਕ ਮੇਰੇ ਤੇ ਯਕੀਨ ਕਰਦੇ ਆ, ਮਾਣ ਕਰਦੇ ਆ ਹਨਾ, ਤੇ ਲੋਕਾਂ ਨੇ ਮੰਨਣਾ ਹੈ, ਠੀਕ ਹੈ। ਤੇ ਤੁਹਾਨੂੰ ਹੈ ਨਹੀਂ ਆਪਦੇ ਤੇ ਇੰਨਾ ਭਰੋਸਾ, ਤੁਹਾਡੇ ਨਾਲ ਕੋਈ ਨਹੀਂ ਤੁਰਦਾ।
ਤੁਹਾਡੀ ਕੋਈ ਨਿੱਜੀ ਦੁਸ਼ਮਣੀ ਹੈ ਉਹਨਾਂ ਨਾਲ? ਮਤਲਬ ਤੁਸੀਂ ਉੱਥੇ ਟਾਰਗੇਟ ਉਹਨਾਂ ਨੂੰ ਮੇਨ ਕਿ ਜਿਹੜੇ ਰਹੇ ਆ ਉਹ ਸਿਸਟਮ ਦੇ ਵਿੱਚ, ਤੁਸੀਂ ਉਹਨਾਂ ਦੀਆਂ ਵੀਡੀਓ ਕਰਦੇ ਰਹੇ ਹੋ ਜਿਹੜੇ ਬੰਦਿਆਂ ਦੀਆਂ, ਪਰ ਉਹ ਉਹਨਾਂ ਨੂੰ ਐਂ ਲੱਗਦਾ ਜਾਂ ਉਹ ਲੋਕਾਂ ਨੂੰ ਕਈਆਂ ਨੂੰ ਵੀ ਐਂ ਲੱਗਦਾ ਕਿ ਤੁਸੀਂ ਮਿੱਥ ਕੇ ਕੰਮ ਕੀਤਾ।
ਪਰਚਾ, ਮੇਰੀ ਗੱਲ ਸੁਣੋ, ਜੇ ਮੈਨੂੰ ਉਹਨਾਂ ਤੋਂ ਕੋਈ ਨਿੱਜੀ ਦੁਸ਼ਮਣੀ ਹੁੰਦੀ ਨਾ, ਮੇਰੇ ਤੇ ਇਹਨਾਂ ਨੇ ਵਿਕਾਊ ਵਾਲੀਆਂ 3 ਵੀਡੀਓ ਪਾਈਆਂ ਸੀ।
ਹੂੰ
ਕੁਲਦੀਪ ਨੇ 3 ਵਾਰ ਇਹ ਗੱਲ ਕਹੀ ਹੈ, ਤੇ ਮੈਨੂੰ ਲੱਗਦਾ ਅਣਗਿਣਤ ਵਾਰ ਉਹਨੇ ਤੁਹਾਡੇ ਵਰਗਿਆਂ ਕੋਲ ਵੀ ਮੈਨੂੰ ਵਿਕਾਊ ਕਿਹਾ, ਅਣਗਿਣਤ ਵਾਰ ਆਫ the camera, ਠੀਕ ਹੈ। ਤੇ ਜੇ ਮੈਨੂੰ ਇਹਨਾਂ ਨਾਲ ਨਿੱਜੀ ਰੰਜਿਸ਼ ਹੁੰਦੀ ਨਾ, ਤੇ ਮੈਂ ਇਹਨਾਂ ਤੇ ਪਹਿਲਾਂ ਜਾ ਕੇ ਇਹਨਾਂ ਤੇ ਜਿਹੜੀ ਆ ਸ਼ਾਹ ਲਵਾਉਂਦੀ। ਮੇਰੀ ਬਦਨਾਮੀ ਨਹੀਂ ਹੁੰਦੀ ਇਸ ਗੱਲ 'ਚ, ਮੇਰੀ ਕਿਰਦਾਰ ਕੁਸ਼ੀ ਨਹੀਂ ਹੁੰਦੀ। ਇਹਨਾਂ ਦੇ ਕਿਰਦਾਰ ਲੈਦੇ ਸੋਨੇ ਦੇ ਬਣੇ, ਇਹਨਾਂ ਦੇ ਕਿਰਦਾਰ ਵੀ, ਇਹਨਾਂ ਦੇ ਕਿਰਦਾਰ ਕਿਰਦਾਰ ਹੈ। ਇਹ ਤਾਂ ਉਹ ਗੱਲ ਹੋ ਗਈ, ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ, ਇਹਨਾਂ ਦੀ ਉਹ ਗੱਲ ਹੋ ਗਈ। ਜੇ ਤਾਂ ਇਹਨਾਂ ਦਾ ਪੱਤਰਕਾਰ ਕਿਸੇ ਦੀ ਆਡੀਓ ਚਲਾਵੇ, ਕਿਸੇ ਦੀ ਆਡੀਓ ਚਲਾਵੇ, ਤੇ ਧਰਨੇ ਲਾ ਲਾ ਕੇ ਬੋਲਣ ਦੀ ਆਜ਼ਾਦੀ ਤੇ ਹਮਲਾ ਕਹਿ ਕਹਿ ਕੇ ਰੱਦ ਕਰਾਉਂਦੇ ਆ, ਰੱਦ ਕਰਾਉਂਦੇ ਆ। ਤੇ ਜੇ ਕੋਈ ਅਦਰ ਉਸੇ ਮਹੀਨੇ ਦੇ ਵਿੱਚ ਕੋਈ ਅਦਰ ਪੱਤਰਕਾਰ ਇਹਨਾਂ ਦੀ ਕੋਈ ਆਡੀਓ ਵੀਡੀਓ ਚਲਾ ਦੇ, ਆਡੀਓ ਚਲਾ ਦੇ, ਸੇਮ ਬਸ ਸੇਮ ਹੀ ਕੇਸ ਆ, ਤੁਸੀਂ ਦੱਸ ਦਿਓ ਵੀ ਜੇ ਨਹੀਂ ਸੇਮ ਕੇਸ ਹੈਗਾ ਤਾਂ, ਤੇ ਜੇ ਕੋਈ ਉਹ ਚਲਾ ਦੇ ਤੇ ਫਿਰ ਉੱਥੇ ਇਹ ਕਹਿੰਦੇ ਆ ਵੀ ਇਹ ਇੱਕ ਪਾਸੜ ਆ।
ਹੂੰ
ਤੇ ਇਹਨਾਂ ਦੇ ਕਿੰਨੇ ਪੱਤਰਕਾਰਾਂ ਨੇ ਲਿਖ ਲਿਖ ਕੇ ਪਾਇਆ ਅਸੀਂ ਨਿਰਪੱਖ ਨਹੀਂ ਆ, ਅਸੀਂ ਤਾਂ ਲੋਕ ਪੱਖੀ ਆ। ਕਿੰਨੀ ਵਾਰ ਲਿਖ ਕੇ ਪਾਇਆ, ਪਾਇਆ ਨਾ?
ਹੂੰ
ਪੜ੍ਹਦੇ ਹੋ ਨਾ ਤੁਸੀਂ ਉਹ ਪੋਸਟਾਂ ਜਿਹਦੇ 'ਚ ਇਹ ਮੇਰੇ ਖਿਲਾਫ ਲਿਖਦੇ ਆ ਵੀ ਇਹ ਤਾਂ ਇਹ ਮੰਨਦੀ ਕਿਉਂ ਨਹੀਂ ਵੀ ਇੱਕ ਪਾਸੜ ਆ। ਮੈਂ ਕਿਉਂ ਮੰਨਾਂ ਜਦੋਂ ਮੈਂ ਇੱਕ ਪਾਸੜ ਹੈ ਹੀ ਨਹੀਂ? ਮੈਂ ਕਿਉਂ ਮੰਨਾਂ? ਮੈਂ ਕਿਸੇ ਦੀ ਕਾਸਟ ਸਰਟੀਫਿਕੇਟ ਦੇਖ ਕੇ ਇੰਟਰਵਿਊ ਨਹੀਂ ਕੀਤੀ ਅੱਜ ਤੱਕ, ਤੇ ਨਾ ਮੈਂ ਜ਼ਿੰਦਗੀ ਭਰ ਕਰਾਂ। ਮੇਰੇ ਲਈ ਸਾਰੇ ਬਰਾਬਰ ਆ ਤੇ ਬਰਾਬਰ ਰਹਿਣਗੇ। ਮੈਂ ਤੁਹਾਡੇ ਵਾਂਗੂ ਹੈ ਨਹੀਂ ਨਾ। ਫਿਰ ਇਸ ਹਿਸਾਬ ਨਾਲ ਤਾਂ ਇਹਨਾਂ ਦੇ ਪੱਤਰਕਾਰਾਂ ਤੇ 50 ਪਰਚੇ ਬਣਦੇ ਆ। 50 ਕਿਉਂ, ਜਿੰਨੀਆਂ ਵੀ ਉਹਨਾਂ ਨੇ ਇੰਟਰਵਿਊਆਂ ਕੀਤੀਆਂ ਉਹ ਇੱਕ ਪਾਸੜ ਹੀ ਕੀਤੀਆਂ। ਜਾ ਕੇ ਚੁੱਪ ਕਰਕੇ ਇੱਕ ਬੰਨੇ ਖੜ ਜਾਂਦੇ ਆ, ਜਿੱਧਰ ਜਥੇਬੰਦੀਆਂ ਖੜੀਆਂ ਹੁੰਦੀਆਂ, ਦੂਜਿਆਂ ਦਾ ਪੁੱਛਦੇ ਹੀ ਨਹੀਂ। ਸਾਹ ਹੀ ਘੁੱਟ ਛੱਡਿਆ ਇਹਨਾਂ ਨੇ। ਚੰਦਭਾਨ ਵਾਲੇ ਮਾਮਲੇ 'ਚ ਕੀ ਹੋਇਆ? 10 ਪੱਤਰਕਾਰ ਮੈਨੂੰ ਲੱਗਦਾ 2 ਮਹੀਨੇ ਪਰਲੇ ਪਾਸੇ ਆਉਂਦੇ ਰਹੇ, ਇੱਧਰ ਆਏ ਹੀ ਨਹੀਂ। ਇਹਦਾ ਮਤਲਬ 60 ਪਰਚੇ ਸਿੱਧੇ ਹੀ 10 ਪੱਤਰਕਾਰਾਂ ਦੇ ਉੱਤੇ ਬਣਦੇ ਆ ਵੀ ਸਾਡਾ ਤਾਂ ਪੱਖ ਹੀ ਨਹੀਂ ਲੈਂਦੇ, ਉਧਰੋਂ ਹੀ ਸੁਣ ਕੇ ਮੁੜ ਜਾਂਦੇ ਆ। ਜਿਹੜੀਆਂ ਗੋਲੀਆਂ ਵਾਲੀਆਂ ਇਹਨਾਂ ਨੇ ਵੀਡੀਓ ਚਲਾਈਆਂ ਨੇ, ਜਿਹੜੀਆਂ ਗਮਦੂਰ ਸਿੰਘ ਦੀਆਂ ਗੋਲੀਆਂ ਚਲਾਉਂਦਿਆਂ ਦੀਆਂ ਇਹਨਾਂ ਨੇ ਵੀਡੀਓ ਚਲਾਈਆਂ, ਫਿਰ ਉਹ ਵੀ ਨਹੀਂ ਚਲਾ ਸਕਦੇ। ਇਹਨਾਂ ਦਾ ਪੱਖ ਤਾਂ ਉਹਨਾਂ ਪੱਤਰਕਾਰਾਂ ਨੇ ਲੈਣਾ ਸੀ ਨਾ, ਸਫਰ ਵਾਲੇ ਨੇ ਵੀ ਲੈਣਾ ਸੀ, ਫਿਰ ਮੈਂ ਨਾਮ ਲੈ ਲੈ ਦੱਸੂ, ਮੌੜ ਨੇ ਵੀ ਲੈਣਾ ਸੀ। ਫਿਰ ਇਹਨਾਂ ਨੇ ਕਿਉਂ ਨਹੀਂ ਪੱਖ ਲਿਆ ਇਹਨਾਂ ਦਾ? ਇਹਨਾਂ ਵੱਲੋਂ ਵੀ ਫਿਰ ਪਰਚੇ ਬਣਦੇ ਆ, 60 ਬਣਦੇ ਆ, ਲੈ ਗਿਣ ਲਓ। ਫਿਰ ਉਹ ਕਾਹਤੋਂ ਨਹੀਂ ਕੀਤੇ ਗਏ? ਇਹਦਾ ਮਤਲਬ ਪੁਲਿਸ ਬੰਦੇ ਵੇਖ ਕੇ ਜਿਹੜਾ ਇਹ ਉਹ ਪਰਚੇ ਕਰਦੀ ਆ ਵੀ ਕਿੱਧਰ ਕਿੰਨੇ ਬੰਦੇ ਆ, ਜਥੇਬੰਦੀ ਆ, ਕਿੰਨੇ ਬੰਦੇ ਆ, 500 ਬੰਦਾ, ਗਗਨ ਦੇ ਨਾਲ ਕਿੰਨੇ ਆ, ਅੱਛਾ ਕੋਈ ਨਹੀਂ, ਫਿਰ ਇਹਦੇ ਤੇ ਪਰਚਾ ਪਾਓ ਯਾਰ, ਇਹਦੀ ਕਿਹਨੇ ਸੁਣਨੀ ਆ।
ਆਹ ਕੰਮ ਕਰ ਰਹੀ ਹੈ, ਮਤਲਬ ਕਦੇ ਪਰਚਾ ਕਰ ਦਿੰਦੀ ਆ, ਕਦੇ ਰੱਦ ਕਰ ਦਿੰਦੀ ਆ, ਕਦੇ ਪਰਚਾ ਕਿਸੇ ਤੇ ਕਰ ਦਿੰਦੀ ਆ।
ਤੁਸੀਂ ਪਰਚਾ ਰੱਦ ਨਹੀਂ ਕਰਾਉਣਾ? ਤੁਸੀਂ ਜਥੇਬੰਦੀਆਂ ਦਾ ਕੋਈ ਸਹਾਰਾ ਨਹੀਂ ਲੈਣਾ ਹੁਣ?
ਮੈਂ ਇਹੋ ਜਿਹੀਆਂ ਜਥੇਬੰਦੀਆਂ ਦਾ ਜਿਹੜੀਆਂ ਨਾ ਚੱਲਦੀਆਂ, ਮਤਲਬ ਇੱਕ ਪਾਸੜ ਲਾ ਲਓ, ਜਾਂ ਜਿਹੜੀਆਂ ਲਾਲਚ ਦੇ ਬਦਲੇ ਆਉਂਦੀਆਂ, ਤੇ ਮੈਂ ਉਹਨਾਂ ਨੂੰ ਅੱਜ ਹੀ ਮਨਾ ਕਰ ਦਿੰਦੀ ਆ, ਉਹ ਆਇਓ ਜਿਹਦੀ ਜ਼ਮੀਰ ਜਾਗਦੀ ਆ, ਠੀਕ ਹੈ, ਤੇ ਨਹੀਂ ਨਾ ਆਇਓ, ਕੋਈ ਚੱਕਰ ਨਹੀਂ, ਠੀਕ ਹੈ, ਨਹੀਂ ਨਾ ਆਇਓ। ਮੈਨੂੰ ਐਡਾ ਕੋਈ, ਇਹ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਪਰਚਾ ਰੱਦ ਕਰਾਉਣਾ। ਤੁਸੀਂ ਪੋਸਟਾਂ ਦੇਖ ਰਹੇ ਹੋ, ਤੁਹਾਨੂੰ ਸਭ ਪਤਾ ਹੈ, ਹਨਾ? ਇਹ ਮੇਰੇ ਭਾਈਚਾਰੇ ਦਾ ਫੈਸਲਾ ਹੈ ਕਿ ਅਸੀਂ ਪਰਚਾ ਰੱਦ ਕਰਾਉਣਾ ਹੈ, ਠੀਕ ਹੈ, ਮੇਰਾ ਫੈਸਲਾ ਨਹੀਂ ਹੈਗਾ। ਮੈਂ ਪਹਿਲੀ ਪੋਸਟ ਇਹੀ ਪਾਈ ਸੀ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਕਿਸੇ ਦੀ ਵੀਡੀਓ ਫੇਕ ਚਲਾ ਰਹੀ ਹਾਂ, ਆਡੀਓ ਫੇਕ ਐਡਿਟ ਕਰਕੇ ਚਲਾ ਰਹੀ ਹਾਂ, ਤੇ ਤੁਸੀਂ ਜੋ ਵੀ ਸਜ਼ਾ ਕਹੋਗੇ ਮੈਂ ਕੱਟਣ ਨੂੰ ਤਿਆਰ ਹਾਂ। ਪਰ ਜੇ ਤੁਹਾਨੂੰ ਮੇਰੇ ਤੇ ਯਕੀਨ ਆ, ਜੇ ਤੁਹਾਨੂੰ ਮੇਰੇ ਤੇ ਯਕੀਨ ਆ, ਤੇ ਫਿਰ ਮੈਂ, ਜੇ ਤੁਸੀਂ ਪਰਚਾ ਰੱਦ ਕਰਾਉਣ 'ਚ ਤੁਰਦੇ ਹੋ ਤੇ ਮੈਂ ਤੁਹਾਡੇ ਨਾਲ ਤੁਰੂੰਗੀ। ਮੇਰੇ ਨਾਲ ਲੋਕ ਨਾ ਤੁਰਨ, ਮੈਂ ਲੋਕਾਂ ਨਾਲ ਤੁਰੂੰਗੀ। ਜੇ ਉਹ ਮੈਨੂੰ ਕਹਿੰਦੇ ਆ ਕਿ ਆ ਜਾ, ਤੇਰੇ ਹੱਥ ਕੜੀ ਲਵਾ ਕੇ ਤੈਨੂੰ ਅੰਦਰ ਕਰਾਉਣਾ, ਤੇ ਮੈਂ ਉਹਦੇ 'ਚ ਵੀ ਖੁਸ਼ੀ-ਖੁਸ਼ੀ ਜਾਊਂਗੀ, ਪਰ ਹੁਣ ਪੰਜਾਬ ਦੇ ਲੋਕ, ਠੀਕ ਹੈ, ਮੈਨੂੰ ਉਹ ਲੋਕ ਨਹੀਂ ਚਾਹੀਦੇ ਜਿਹੜੇ ਸਰਕਾਰੀ ਹੈ, ਠੀਕ ਹੈ। ਕਿਹੜੀ ਸਿਆਸਤ?
ਤੁਸੀਂ ਸਰਕਾਰੀ ਕਿਹਨੂੰ ਕਹਿ ਰਹੇ ਹੋ?
ਤੇ ਸਰਕਾਰੀ ਹੋਈ ਆ ਜਿਹਦੇ ਕਹਿਣ ਤੇ ਪੁਲਿਸ ਨੂੰ ਆਈ ਨਹੀਂ ਪਤਾ ਲੱਗਦਾ ਵੀ ਅਸੀਂ ਇਨਵੈਸਟੀਗੇਸ਼ਨ ਤਾਂ ਕਰ ਲਈਏ ਪਰਚਾ ਦਰਜ ਕਰਨ ਤੋਂ ਪਹਿਲਾਂ ਵੀ ਇੰਟਰਵਿਊ ਕਿਹਦੀ ਕਿਹਦੀ ਹੈ। ਇਹਨਾਂ ਨੇ ਪਰਚੇ ਦੇ ਵਿੱਚ ਨਾਮ ਹੀ ਗਲਤ ਲਿਖੇ ਹੋਏ ਆ, ਠੀਕ ਹੈ ਜੀ। ਤੇ ਫਿਰ ਇੱਕ ਬੰਨੇ ਉਹ ਬੰਦਾ ਕਹੀ ਜਾਂਦਾ ਇਹ 4 ਸਾਲ ਪੁਰਾਣੀ ਆਡੀਓ ਆ, ਇੱਕ ਬੰਨੇ ਕਹੀ ਜਾਂਦਾ ਗਗਨ ਸਿੱਧੂ ਨੇ ਐਡਿਟ ਕਰਕੇ ਪਾਈ ਹੈ। ਪਹਿਲਾਂ ਇਹਨਾਂ ਦੇ ਆਪਸ ਦੇ ਵਿੱਚ ਬਿਆਨ ਤਾਂ ਪੁਲਿਸ ਰਲਾ ਲੇ, ਪਤਾ ਨਹੀਂ ਸੁੱਤੇ ਪਏ ਉੱਠ ਕੇ ਆ ਜਾਂਦੇ ਆ। ਮੈਂ ਮੰਨ ਗਈ ਫਰੀਦਕੋਟ ਦੇ ਪ੍ਰਸ਼ਾਸਨ ਨੂੰ, ਮੰਨ ਗਈ ਮੈਂ ਇਸ ਗੱਲੋਂ ਵੀ ਇਹਨਾਂ ਤੋਂ ਇੱਕ ਨਾਲੀ 6 ਮਹੀਨੇ ਹੋ ਗਏ, ਇੱਕ ਨਾਲੀ ਨਹੀਂ ਬਣੀ। ਸਵਾਹ ਇਹਨਾਂ ਨੇ ਮਤਲਬ ਸ਼ਾਂਤੀ ਬਣਾਉਣੀ ਹੈ, ਸਵਾਹ ਇਹਨਾਂ ਨੇ ਸ਼ਾਂਤੀ ਬਣਾਉਣੀ ਹੈ। ਬਸ ਇੱਧਰਲੇ ਨੂੰ ਸੱਦ ਲੈਂਦੇ ਆ, ਕਰਦੇ ਆ ਹੱਲ, ਇੱਧਰਲੇ ਨੂੰ ਸੱਦ ਲੈਂਦੇ ਆ। ਇੱਕ ਨਾਲੀ ਬਣਾਉਣਾ ਮਤਲਬ ਕਿੱਡਾ ਕੁ ਵੱਡਾ ਕੰਮ ਹੈ, ਇੰਨੇ ਚਿਰ 'ਚ ਕਾਨੂੰਨ ਬਣ ਜਾਂਦਾ ਜਿੰਨੇ ਟਾਈਮ 'ਚ ਇਹਨਾਂ ਤੋਂ ਨਾਲੀ ਨਹੀਂ ਬਣੀ, ਠੀਕ ਹੈ। ਤੇ ਮੈਨੂੰ ਇਸ ਗੱਲ ਦਾ ਇਹਨਾਂ ਦਾ ਕੋਈ ਭੈ ਭੂ ਨਹੀਂ ਹੈਗਾ, ਨਾ ਡਰ ਹੈ, ਠੀਕ ਹੈ। ਆਡੀਓ ਦੀ ਜਿਹੜੀ ਇਹ ਵਾਰ-ਵਾਰ ਗੱਲ ਕਰਦੇ ਨਾ, ਪਹਿਲਾਂ ਇਹ ਆਪਦਾ ਸਟੈਂਡ ਸਪਸ਼ਟ ਕਰਨ ਵੀ ਇਹਨਾਂ ਨੇ ਕਿਹੜੇ-ਕਿਹੜੇ ਪੱਤਰਕਾਰ ਖਰੀਦ ਕੇ ਰੱਖੇ ਹੋਏ ਆ, ਬਸ, ਠੀਕ ਹੈ। ਤੇ ਮੈਂ ਨਹੀਂ ਵਿਕਦੀ। ਜੇ ਇਹਨਾਂ ਨੂੰ ਇਹ ਡਰ ਆ ਨਾ ਵੀ ਇਹਨੂੰ ਅਸੀਂ ਖਰੀਦਣ ਲਈ ਇਹ ਪ੍ਰੈਸ਼ਰ ਪਾ ਦਾਂਗੇ ਵੀ ਇਹ ਵੀ ਸਾਡੀ ਹੱਥੋਂ ਮਜਬੂਰ ਹੋ ਜੂਗੀ, ਜਿੱਥੇ ਵੀ ਅਸੀਂ ਨਿੱਜੀ ਰੌਲੇ ਦੇ ਵਿੱਚ ਜਾ ਕੇ ਆਪਦੀਆਂ ਦੁਕਾਨਾਂ ਖੋਲ੍ਹਿਆ ਕਰਾਂਗੇ ਤੇ ਇਹ ਸਾਨੂੰ ਉੱਥੇ ਫੰਡ ਇਕੱਠਾ ਕਰਾਉਣ 'ਚ ਮਦਦ ਕਰਾਇਆ ਕਰੂਗੀ, ਤੇ ਮੇਰੀ ਜੁੱਤੀ ਵੀ ਨਹੀਂ ਜਾਂਦੀ।
ਤੁਸੀਂ ਫਿਰ ਬਹੁਤ ਵੱਡੀ ਗੱਲ ਕਹਿ ਰਹੇ ਕਿ ਫੰਡ ਇਕੱਠਾ ਕਰਾਉਣ 'ਚ ਸਾਡੀ ਮਦਦ ਕਰਿਆ ਕਰੂਗੀ। ਕੀ ਪੱਤਰਕਾਰ ਉਹਨਾਂ ਨੂੰ ਫੰਡ ਇਕੱਠਾ ਕਰਾਉਣ 'ਚ ਮਦਦ ਕਰਦੇ ਜਿਹੜੇ ਉਹਨਾਂ ਦੇ ਸੰਗੀ ਚੱਲਦੇ?
ਤੇ ਹੋਰ ਕੀ ਆ, ਸ਼ਰੇਆਮ ਸ਼ਰੇਆਮ ਪੋਸਟਾਂ ਨਹੀਂ ਪਾਉਂਦੇ ਉਹ ਵੀ ਅਸੀਂ ਇੱਕ ਪਾਸੜਾ?
ਇਸ ਚੀਜ਼ ਨਹੀਂ, ਉਹ ਚੀਜ਼ ਠੀਕ ਹੈ, ਪਰ ਕੀ ਇਸ ਚੀਜ਼ ਦਾ ਕੁਝ ਹੈ ਕਲੂ ਕਿ ਉਹ ਪੈਸੇ ਇਕੱਠੇ ਕਰਦੇ ਆ?
ਉਹਨਾਂ ਨੇ ਲਿਖਿਆ, ਉਹਨਾਂ ਨੇ ਲਿਖਿਆ। ਪੈਸੇ ਇਕੱਠੇ ਕਿਹੜੇ ਨਹੀਂ ਕਰਦੇ? ਝੰਡੇ ਵੇਚਣ ਵਾਲੇ ਨੂੰ ਕੌਣ ਨਹੀਂ ਜਾਣਦਾ ਇਹਨਾਂ ਨੂੰ? ਨਹੀਂ ਵੇਚਦੇ ਇਹ ਝੰਡੇ? ਜਿਨ੍ਹਾਂ ਦੇ ਕੋਲ ਓੜਾ ਵੀ ਪੈਲੀ ਹੈ ਨਹੀਂ, ਕਿੱਥੋਂ ਆਉਂਦੀਆਂ ਉਹਨਾਂ ਕੋਲ ਇਹਨਾਂ ਐਡੀਆਂ ਐਡੀਆਂ ਗੱਡੀਆਂ? ਕਿਉਂ ਨਹੀਂ ਕਰ ਰਹੀ ਸਰਕਾਰ ਇਹਨਾਂ ਦੀ ਆਮਦਨ ਦੀ ਜਾਂਚ? ਜਿਹਦੇ ਕੋਲ ਆਮਦਨ ਦਾ ਕੋਈ ਸੋਰਸ ਹੀ ਹੈ ਨਹੀਂ, ਜਿਹਦੇ ਕੋਲ ਆਮਦਨ ਦਾ ਕੋਈ ਸੋਰਸ ਹੀ ਹੈ ਨਹੀਂ, ਉਹ ਬੰਦਾ ਕਿਵੇਂ ਇੰਨਾ ਚੀਜ਼ਾਂ ਮੈਨੇਜ ਕਰਦਾ? ਤੁਸੀਂ ਮੇਰੇ ਘਰੇ ਵੀ ਆਉਂਦੇ ਹੋ, ਇੱਕ ਤਨਖਾਹ ਹੈ, ਹਨਾ, ਇੱਕ ਤਨਖਾਹ ਹੈ, ਤੇ ਮੈਨੂੰ ਤੁਸੀਂ ਪੁੱਛੋ ਵੀ ਗਗਨ ਤੂੰ ਕਿੱਥੋਂ ਕਰਦੀ ਆ ਇੰਨਾ ਖਰਚਾ, ਤੇ ਮੈਂ ਉਹਦਾ ਲਿਖ ਕੇ ਦੇਵਾਂਗੀ ਤੁਹਾਨੂੰ ਵੀ ਆਹ ਮੇਰਾ ਖਰਚਾ ਜੀ ਤੇ ਆਹ ਮੇਰੀ ਕਮਾਈ ਹੈ।
ਤੇ ਉਹਨਾਂ ਦੇ ਉੱਤੇ ਵੀ ਉਹਨਾਂ ਦੀ ਜਥੇਬੰਦੀ ਹੋ ਸਕਦਾ ਖਰਚਾ ਕਰਦੀ ਹੋਵੇ, ਜਥੇਬੰਦੀ ਨੇ ਗੱਡੀ ਲੈ ਕੇ ਦੇ ਦਿੱਤੀ ਹੋਵੇ, ਬਾਬਿਆਂ ਕੋਲ ਵੀ ਤਾਂ ਹੁੰਦੀਆਂ ਹੀ ਹੁਣ।
ਨਾ ਕਿਸਾਨਾਂ ਦੇ ਨਾਵਾਂ ਦੇ ਉੱਤੇ ਫੰਡ ਇਕੱਠੇ ਕਰਕੇ ਕਿਸਾਨਾਂ ਦੇ ਵਿਰੁੱਧ ਪੋਸਟਾਂ ਪਾਉਣ ਵਾਲੇ, ਕਿਸਾਨਾਂ ਦੇ ਬੱਚਿਆਂ ਤੇ ਪਰਚੇ ਕਰਨ ਵਾਲੇ ਕਿਸਾਨ ਲੀਡਰ ਹੋ ਸਕਦੇ ਆ? ਤੁਸੀਂ ਮੰਨਦੇ ਹੋ?
ਤੁਸੀਂ ਕਹਿੰਦੇ ਹੋ ਵੀ ਇਹ ਕਿਸਾਨ ਲੀਡਰ ਹੁੰਦੇ ਆ, ਕਿੰਨੇ ਕਿਸਾਨਾਂ ਦੀਆਂ ਟਰਾਲੀਆਂ ਚੱਕੀਆਂ ਗਈਆਂ, ਇਹਨਾਂ ਨੇ ਖੁਸ਼ੀ ਵਾਲੀਆਂ ਪੋਸਟਾਂ ਪਾਈਆਂ। ਇਹਨਾਂ ਨੇ ਇੱਕ ਵੀ ਟਰਾਲੀ ਵਾਪਸ ਕਰਾਈ ਕਿਸੇ ਕਿਸਾਨ ਦੀ? ਕਰਾਈ? ਕਿੰਨੇ ਕਿਸਾਨਾਂ ਦੇ ਪਰਚੇ ਹੁੰਦੇ ਆ, ਇਹ ਰੱਦ ਕਰਾਉਂਦੇ ਆ?
ਪਰ ਉਹ ਜਿਹੜੀ ਉਹਨਾਂ ਦੀ ਜਥੇਬੰਦੀ ਨਾਲ ਜੁੜੇ ਹੋਏ ਉਹਨਾਂ ਲਈ ਉਹ ਖੜਦੇ ਆ, ਜਿਹੜੀ ਜਥੇਬੰਦੀ ਉਹ ਹੋਰ ਆ। ਕਈ ਵਾਰ ਇਹਨਾਂ ਦਾ
ਇਹਨਾਂ ਨੇ ਤਾਂ ਗਰੋਹ ਬਣਾ ਛੱਡਿਆ ਬਸ। ਫਿਰ ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਇਹਨਾਂ ਦੀ ਜਥੇਬੰਦੀ ਨਾਲ ਜੁੜੇ ਆ ਸਿਰਫ ਉਹਨਾਂ ਨਾਲ ਖੜਦੇ ਆ। ਮੈਂ ਨਿਰਪੱਖ ਆ, ਮੈਂ ਪੂਰੇ ਪੰਜਾਬ ਨਾਲ ਖੜਦੀ ਆ। ਫਰਕ ਆ ਮੇਰੇ 'ਚ ਤੇ ਉਹਨਾਂ 'ਚ, ਠੀਕ ਹੈ, ਬਹੁਤ ਫਰਕ ਆ ਸਾਡੇ 'ਚ। ਅਸੀਂ ਕਦੇ ਮਤਲਬ ਪੈਰਲਲ ਨਹੀਂ ਚੱਲ ਸਕਦੇ।
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਰਕਾਰ ਨਾਲ ਆਡਾ ਲੈਂਦੇ ਤੁਸੀਂ ਉਹਨਾਂ ਨਾਲ ਮੱਥਾ ਲਾ ਲੋਗੇ? ਕਿਉਂਕਿ ਉਹ ਤਾਂ ਜਦੋਂ ਜੀ ਕਰਦਾ ਫਿਰ ਸਰਕਾਰ ਉਹਨਾਂ ਦੇ ਅੱਗੇ ਝੁਕ ਜਾਂਦੀ ਆ। ਦਿੱਲੀ ਝੁਕਾ ਕੇ ਆਏ ਆ ਜਾਂ ਪੰਜਾਬ ਦੇ ਵਿੱਚ ਬਹੁਤ ਥਾਵਾਂ।
ਤੇ ਮੇਰੇ ਨਾਲ ਵੀ ਪੰਜਾਬ ਦੇ ਲੋਕ ਹੈਗੇ ਨੇ, ਕੋਈ ਇਹ ਨਹੀਂ ਹੈਗਾ ਵੀ ਇਹਨਾਂ ਨਾਲ ਹੀ ਇਕੱਲਿਆਂ ਨਾਲ ਚਾਰ ਕੁ ਮਤਲਬ ਇਕੱਠੇ ਕੀਤੇ ਇਹਨਾਂ ਨੇ ਹਨਾ, ਆਪਦੇ ਵਰਗੇ ਸਾਰੇ ਚੋਰ ਇਕੱਠੇ ਹੋਏ ਆ। ਮੈਂ ਕਹਿੰਦੀ ਆ ਚੋਰ ਇਕੱਠੇ ਹੋਏ ਆ। ਦੱਸੋ ਇਹਨਾਂ ਚੋਂ ਕਿਹੜੇ ਕਿਹੜੇ ਤੇ ਐਲੀਗੇਸ਼ਨ ਨਹੀਂ ਲੱਗੇ ਹੈ?
ਨਹੀਂ, ਐਲੀਗੇਸ਼ਨ ਲੱਗਣਾ, ਸਾਬਤ ਹੋਣਾ, ਉਹਦੇ 'ਚ ਵੀ ਤਾਂ ਫਰਕ ਹੁੰਦਾ।
ਸਾਬਿਤ ਤਾਂ ਜੀ ਇਹ ਹੋਣ ਹੀ ਨਹੀਂ ਨਾ ਦਿੰਦੇ, ਉੱਥੇ ਤਾਂ ਫਿਰ ਕੰਪਰੋਮਾਈਜ਼ ਵਾਲੀ ਗੱਲ ਹੋ ਗਈ। ਲੈ ਮੈਂ ਨਹੀਂ ਕਰਦੀ ਕੰਪਰੋਮਾਈਜ਼, ਮੈਂ ਕੈਮਰੇ ਤੇ ਕਹਿੰਦੀ ਹਾਂ ਮੈਂ ਕਿਸੇ ਹਾਲ 'ਚ ਕੰਪਰੋਮਾਈਜ਼ ਨਹੀਂ ਕਰਦੀ, ਠੀਕ ਹੈ। ਤੇ ਮੈਂ ਇਹਦੀ ਜਾਂਚ ਕਰਾਉਣਾ ਮੰਗਦੀ ਹਾਂ। ਵੈਸੇ ਤਾਂ ਮੇਰਾ ਹੱਕ ਨਹੀਂ ਹੈਗਾ ਵੀ ਮੈਂ ਜ਼ਿੰਮੇਵਾਰ ਨਹੀਂ ਹੈਗੀ ਇਸ ਚੀਜ਼ ਲਈ, ਹਨਾ। ਜਿਹੜੇ ਬੰਦੇ ਨੇ ਮੈਨੂੰ ਲਿਖ ਕੇ ਹੀ ਦੇਤਾ ਵੀ ਭਾਈ ਸਾਨੂੰ ਨਹੀਂ ਪਤਾ ਇਹ ਅਸੀਂ ਤੈਨੂੰ ਸੌਂਪ ਰਹੇ ਹਾਂ, ਠੀਕ ਹੈ, ਸਾਡੀ ਜ਼ਿੰਮੇਵਾਰੀ ਆ, ਉਹਦੀ ਮੈਂ ਜ਼ਿੰਮੇਵਾਰ ਹੈ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਆ। ਪਰ ਫਿਰ ਵੀ ਮੈਂ ਕਹਿੰਦੀ ਹਾਂ ਫਿਰ ਜਾਂਚ ਕਰਾਓ, ਪੁੱਛੋ ਜਿਹੜੀ ਉਹ ਆਡੀਓ ਆ, ਕਰਾਓ ਜਾਂਚ, ਕਰਵਾਓ ਉਹਦੀ ਜਾਂਚ।
ਕਾਹਦੀ ਜਾਂਚ ਕਰਾਓ?
ਇਹ ਟਰੈਪ ਲਾ ਤੀ, ਇੱਕ ਬੰਨੇ ਕਹੀ ਜਾਂਦੇ ਅਸੀਂ ਟਰੈਪ ਲਾਉਣ ਵਾਸਤੇ ਬੋਲੇ, ਇੱਕ ਬੰਨੇ ਕਹਿੰਦੇ ਐਡਿਟ ਕੀਤੀ ਹੈ। ਪਹਿਲਾਂ ਬਿਆਨ ਤਾਂ ਇੱਕ ਰੱਖ ਲਓ, ਮੈਂ ਤਾਂ ਇਹ ਕਹਿੰਦੀ ਹਾਂ ਬਿਆਨ ਇੱਕ ਰੱਖ ਲਓ, ਇਹਨਾਂ ਨੂੰ ਪਹਿਲਾਂ ਪੁੱਛ ਕੇ ਆਓ ਚੰਗੀ ਤਰ੍ਹਾਂ ਵੀ ਉਹ ਟਰੈਪ ਲਾਉਣ ਵਾਸਤੇ ਕਰੀ ਸੀ ਕਿ ਉਹ ਐਡਿਟ ਕੀਤੀ।
ਨਹੀਂ, ਜਿਹੜੀ ਤੇ ਮੈਂ ਗੱਲ ਕੀਤੀ ਤੁਹਾਡੇ ਕੋਲ, ਮੈਂ ਜਿਹੜੀ ਉਹ ਵੈਰੀਫਾਈ ਕੀਤੀ, ਮੇਰੀ ਹਜੇ ਉਹਨਾਂ ਨਾਲ ਗੱਲ ਨਹੀਂ ਹੋਈਗੀ ਜਥੇਬੰਦੀ ਨਾਲ। ਮੈਨੂੰ ਤਾਂ ਜਿਹੜੀ ਉੱਥੋਂ ਦੇ ਆਮ ਲੋਕਾਂ ਤੋਂ ਇਹ ਗੱਲ ਮਿਲੀ ਹੈ ਵੀ ਸ਼ਾਇਦ ਇਹ ਇਦਾਂ ਦੀ ਕਹਾਣੀ ਸੀ ਕੋਈ, ਪੁਲਿਸ ਦੇ ਵੱਲੋਂ ਇਹਦੇ ਵਿੱਚ ਵੈਰੀਫਾਈ ਕਰਕੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਸੀਗਾ। ਇਹ ਤਾਂ ਕਰਕੇ ਮਤਲਬ ਉਦੋਂ ਦੀ ਇੱਕ ਆਡੀਓ ਕਈ ਸਾਲ ਪਹਿਲਾਂ ਵੀ ਇੱਕ ਕਹਿੰਦੇ ਵਾਇਰਲ ਹੋਈ ਸੀ, ਉਦੋਂ ਬਾਅਦ ਫਿਰ
ਜਿਹੜੇ ਬੰਦੇ ਦੀ ਉਹ ਆਡੀਓ ਹੈ ਨਾ, ਤੁਸੀਂ ਉਹਨੂੰ ਜਾ ਕੇ ਪੁੱਛਿਓ, ਠੀਕ ਹੈ। ਜਿਹੜੇ ਕਟਾਰੀਆ ਦੀ ਇਹ ਆਡੀਓ ਆ, ਉਹਨੂੰ ਜਾ ਕੇ ਪੁੱਛਿਓ, ਠੀਕ ਹੈ।
ਕਟਾਰੀਆ ਬੋਲਦਾ ਖਿਲਾਫ ਉਹਨਾਂ ਦੇ?
ਖਿਲਾਫ ਨਾ ਬੋਲਿਆ ਤਾਂ ਹੱਕ 'ਚ ਤਾਂ ਬੋਲੂਗਾ, ਠੀਕ ਹੈ। ਉਹਨੂੰ ਪੁੱਛਿਓ ਜਾ ਕੇ ਵੀ ਤੇਰੇ ਤੇ ਟਰੈਪ ਲੱਗਿਆ ਸੀ, ਉਹਨੂੰ ਜਾ ਕੇ ਪੁੱਛਿਓ, ਠੀਕ ਹੈ। ਮੈਂ ਇਹਦਾ ਕੀ ਜਵਾਬ ਦੇਵਾਂ? ਜਿਨ੍ਹਾਂ ਦੀ ਗੱਲ ਹੋ ਰਹੀ ਹੈ ਤੁਸੀਂ ਉਹਨਾਂ ਨੂੰ ਹੀ ਪੁੱਛ ਲਓ, ਮੈਂ ਕਿਉਂ ਜਵਾਬ ਦੇਵਾਂ? ਮੈਨੂੰ ਕਿਸੇ ਥਰਡ ਪਰਸਨ ਨੇ ਆਖਿਆ ਵੀ ਆਹ ਪੈਸੇ ਮੰਗਦੇ ਸੀ, ਉਹਨਾਂ ਨੇ ਉਹ ਸਾਬਿਤ ਕਰਤਾ। ਮੈਂ ਕਹਿੰਦੀ ਆ ਵੀ ਤੁਸੀਂ ਮੇਰੀ ਲਿਆਓ ਨਾ, ਮੈਂ ਤਾਂ ਕਦੇ ਇਹੋ ਜਿਹੇ ਟਰੈਪ ਲਾਏ ਨਹੀਂ। ਮੈਂ ਵੀ ਲਾ ਸਕਦੀ ਹਾਂ, ਮੈਂ ਤਾਂ ਕਦੇ ਇਹੋ ਜਿਹੇ ਟਰੈਪ ਲਾਏ ਨਹੀਂ, ਮੇਰੀ ਤਾਂ ਇਹੋ ਜਿਹੀ ਕੋਈ ਆਡੀਓ ਨਹੀਂ ਮਿਲੂਗੀ ਤੁਹਾਨੂੰ। ਕਿਹਨਾਂ ਦੀ ਮਿਲਦੀ ਆ? ਇਹਨਾਂ ਦੀ ਮਿਲਦੀ ਆ। ਇੱਕ ਕਿਉਂ, ਇੱਕ ਕਿਉਂ? ਕਿੰਨੇ ਥਾਵਾਂ ਤੇ ਲੋਕ ਔਰਲੀ ਦੱਸਦੇ ਆ ਵੀ ਇਹ ਸਾਡੇ ਪਿੰਡੋਂ ਬੰਦੇ ਇਕੱਠੇ ਕਰਕੇ ਲੈ ਗਏ, ਉੱਥੇ ਗੱਪ ਮਾਰ ਕੇ ਕਰਾਉਣਾ ਆਪਦਾ ਕੋਈ ਨਿੱਜੀ ਪਰਚਾ ਰੱਦ ਸੀ, ਲੋਕਾਂ ਨੂੰ ਕਹਿੰਦੇ ਆਜੋ ਕਰਜ਼ਾ ਮਾਫ ਕਰਾਉਂਦੇ ਆ, ਠੀਕ ਹੈ। ਇੱਕ ਕੌਣੀ ਪਿੰਡ ਦੇ ਵਿੱਚੋਂ ਬੰਦੇ ਇਕੱਠੇ ਕਰਕੇ ਲੈ ਕੇ ਗਏ ਸੀ, ਇਹ ਉੱਥੋਂ ਦੇ ਲੋਕਾਂ ਦੀ ਬਿਆਨ ਹੈ। ਇਹ ਉਹ ਬੰਦੇ ਨੇ ਮੇਰੇ ਕੋਲ ਰਿਕਾਰਡ ਬਿਆਨ ਹੈ ਉਸ ਬੰਦੇ ਦੇ। ਹੁਣ ਫਿਰ ਮੈਂ ਉਹ ਬੰਦੇ ਦਾ ਪਰਚਾ ਵੀ ਫਿਰ ਇਹ ਮੇਰੇ ਤੇ ਕਰਨਗੇ ਇਸ ਹਿਸਾਬ ਨਾਲ ਤਾਂ, ਹਨਾ। ਜਿਹੜਾ ਵੀ ਬੰਦਾ ਇਹਨਾਂ ਤੇ ਐਲੀਗੇਸ਼ਨ ਲਾਊਗਾ ਪਰਚਾ ਇਹ ਮੇਰੇ ਤੇ ਕਰਨਗੇ। ਇਹ ਕੀ ਗੱਲ ਹੋਈ? ਦੋਗਲੇ ਕਿਉਂ ਆ ਇਹ? ਇੱਕ ਬੰਦੇ ਦਾ ਪਰਚਾ ਰੱਦ ਕਰਾਉਣ ਵਾਸਤੇ ਇਹਨਾਂ ਨੇ ਸੜਕਾਂ ਜਾਮ ਕੀਤੀਆਂ ਤੇ ਦੂਜੇ ਬੰਦੇ ਤੇ ਪਰਚਾ ਕਰਾ ਕੇ ਬੈਠੇ ਆ ਵੀ ਹਾਂ ਇਹ ਕੁੜੀ ਸਾਡੇ ਖਿਲਾਫ ਆ। ਕਿਉਂ?
ਤੁਹਾਡੇ ਖਿਲਾਫ ਨੂੰ ਮੇਰੀ ਕਿਹੜਾ ਤੁਹਾਡੇ ਨਾਲ ਵੱਟ ਦਾ ਰੌਲਾ ਜਾਂ ਨਾਲੀ ਦਾ ਰੌਲਾ ਹੈ? ਠੀਕ ਹੈ, ਰੌਲਾ ਇਹ ਆ ਕਿ ਮੈਂ ਇਹਨਾਂ ਦੇ ਰਾਹ ਦਾ ਰੋੜਾ ਆ। ਇਹਨਾਂ ਨੂੰ ਮੈਂ ਜਾਤੀ ਮੁੱਦੇ ਪੰਜਾਬ ਦੇ ਵਿੱਚ ਬਣਾਉਣ ਨਹੀਂ ਦੇ ਰਹੀ। ਜਦੋਂ ਇਹ ਬਣਾਉਂਦੇ ਆ ਤੇ ਮੈਂ ਉਹਦੀ ਅਸਲੀਅਤ ਪੇਸ਼ ਕਰਦੀ ਆ। ਰੌਲਾ ਸਾਰਾ ਇਹ ਆ। ਰੌਲਾ ਇਹ ਆ ਕਿ ਮੈਂ ਇਹਨਾਂ ਦੀਆਂ ਦੁਕਾਨਾਂ ਦੇ ਉੱਤੇ ਅਟੈਕ ਕੀਤਾ, ਮੈਂ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰਤੀਆਂ।
ਤੁਸੀਂ ਕਹਿ ਰਹੇ ਕਿ ਜਾਤੀ ਮੁੱਦਾ ਬਣਾਉਣ ਲਈ ਜਿਹੜਾ ਇਹ ਮੁੱਦਾ ਉਠਾਉਂਦੇ ਆ, ਉਹਨਾਂ ਤੇ ਮੈਂ ਖੁਲਾਸਾ ਕਰਦੀ ਹਾਂ, ਪਰ ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ, ਜੇ ਉਹ ਖੜ ਜਾਂਦੇ, ਕੀ ਉਹ ਜਾਤੀ ਮੁੱਦਾ ਹੁੰਦਾ?
ਖੁਲਾਸਾ ਕਰਦੀ ਆ। ਕਿਉਂ ਮੈਂ ਨਹੀਂ ਖੜੀ ਕਦੇ ਗਰੀਬ ਲਈ? ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਮੈਂ ਗਰੀਬ ਦੇ ਖਿਲਾਫ ਹੀ ਖੜਦੀ ਹਾਂ?
ਹੂੰ
ਕਿਹੜਾ ਕਹਿੰਦਾ ਵੀ ਮੈਂ ਗਰੀਬ ਲਈ ਨਹੀਂ ਖੜੀ? ਉਦੋਂ ਬਾਅਦ ਚ ਮੈਂ ਤਿੰਨ ਇੰਟਰਵਿਊਆਂ ਕਰਕੇ ਆਈ ਹਾਂ, ਪਿੱਛੇ ਜਿਹੜੀਆਂ ਖਾਲ ਵਾਲੀ ਕਰਕੇ ਆਈ ਹਾਂ, ਇਹ ਕਿਹੜਾ ਵਿਚਾਰੇ ਜਨਰਲ ਵਰਗ ਤੋਂ ਸੀਗੇ?
ਹੂੰ
ਠੀਕ ਹੈ, ਮੈਂ ਕਦੇ ਜਾਤ ਪੁੱਛੀ ਹੋਈ ਨਹੀਂ, ਮੈਂ ਪੁੱਛੀ ਹੋਈ ਨਹੀਂ ਬੰਦੇ ਨੂੰ ਵੀ ਬਾਈ ਤੇਰੀ ਕਾਸਟ ਕੀ ਆ। ਕਿੰਨੇ ਲੋਕਾਂ ਦੇ ਘਰਾਂ ਦੇ ਤੁਸੀਂ ਵੇਖਦੇ ਹੋ ਵੀਡੀਓ ਜਿਹਦੇ ਵਿੱਚ ਮੈਂ ਕਿੰਨੇ ਲੋਕਾਂ ਦੇ ਘਰਾਂ 'ਚ ਬਿਮਾਰ ਬੰਦਾ ਪਿਆ ਹੁੰਦਾ, ਘਰੇ ਕੋਈ ਕਮਾਉਣ ਵਾਲਾ ਨਹੀਂ ਹੁੰਦਾ, ਤੇ ਮੈਂ ਉਹਨਾਂ ਦੀ ਹੈਲਪ ਲਈ ਉਹਨਾਂ ਦੇ ਗੂਗਲ ਪੇ ਨੰਬਰ ਪਵਾ ਪਵਾ ਕੇ ਇੰਟਰਵਿਊਆਂ ਕਰਕੇ ਆਉਂਦੀ ਹਾਂ। ਤੁਸੀਂ ਦੱਸੋ ਨਹੀਂ ਕੀਤੀਆਂ ਤਾਂ ਤੁਸੀਂ ਮੈਨੂੰ ਕਹੋ ਵੀ ਹਾਂ ਤੂੰ ਵਿਰੋਧੀ ਆ ਇਹਨਾਂ ਦੀ। ਇਹ ਤਾਂ ਇਹ ਬਣਾ ਰਹੇ ਆ। ਹੁਣ ਬਣਾਉਣ ਨੂੰ ਤਾਂ ਕੀ ਹੈ ਜੀ, ਹਵਾ 'ਚ ਤੀਰ ਛੱਡੀ ਜਾਣ। ਮੈਂ ਇਹਨਾਂ ਦਾ ਕੀ ਕਰ ਸਕਦੀ ਹਾਂ ਕਿ ਜੇ ਜਿਹੜਾ ਮੇਰਾ ਪਰਚਾ ਲੋਕ ਜੇ ਰੱਦ ਕਰਾਉਣਾ ਚਾਹੁੰਦੇ ਆ ਤੇ ਉਹ ਰੱਦ ਹੋਣਾ ਚਾਹੀਦਾ, ਤੇ ਜਾਂ ਫਿਰ ਇਹਨਾਂ ਵਾਲੇ ਤੇ ਵੀ ਪੈਣਾ, ਇਹਨਾਂ ਦੇ ਤੇ ਵੀ ਪੈਣਾ ਚਾਹੀਦਾ, ਬਰਾਬਰ ਹੀ ਪੈਣੇ ਚਾਹੀਦੇ ਜਿਹੜੇ ਇੱਕ ਪਾਸੜ ਚੱਲੇ ਆ।
ਜੀ
ਇਹਨਾਂ ਦੇ ਕਿੰਨੇ ਪੱਤਰਕਾਰਾਂ ਨੇ ਇੱਕ ਪੱਖ ਵਿਖਾਇਆ ਹੀ ਨਹੀਂ, ਕਦੇ ਹੀ ਨਹੀਂ ਵਿਖਾਇਆ, ਸਾਰੀ ਜ਼ਿੰਦਗੀ ਨਹੀਂ ਵਿਖਾਇਆ, ਉਹਨਾਂ ਤੇ ਇੱਕ ਵੀ ਪਰਚਾ ਨਹੀਂ। ਤੁਸੀਂ ਜਾ ਕੇ ਪੁੱਛੋ ਖਾਂ ਉਹਨਾਂ ਨੂੰ ਵੀ ਤੁਸੀਂ ਬਈ ਉਧਰ ਜ਼ਮੀਨਦਾਰਾਂ ਵਾਲੇ ਪਾਸੇ ਕਿਉਂ ਨਹੀਂ ਜਾਂਦੇ? ਕਿਉਂ ਭਾਈਚਾਰੇ ਦਾ ਠੇਕਾ ਕੱਲਾ ਜਨਰਲ ਵਰਗ ਨਹੀਂ ਲਿਆ, ਦੂਜਿਆਂ ਨੇ ਨਹੀਂ ਲਿਆ? ਦੂਜਿਆਂ ਨੂੰ ਭਾਈਚਾਰਕ ਸਾਂਝ ਦਾ ਕੋਈ ਫਿਕਰ ਨਹੀਂ। ਇਹ ਕੀ ਗੱਲ ਹੋਈ? ਜਦੋਂ ਕਿਤੇ ਮਤਲਬ ਮੇਰੇ ਵਰਗਾ ਬੰਦਾ ਉੱਠ ਕੇ ਗੱਲ ਕਰਦਾ, ਉਦੋਂ ਕਹਿ ਦਿੰਦੇ ਆ ਇਹ ਜਾਤੀਵਾਦਕ ਹੈ। ਕਿਉਂ ਜੀ, ਕਾਹਤੋਂ? ਫਿਰ ਦੋਨੇ ਪਾਸੇ ਤਾਂ ਲਾਗੂ ਕਰੋ। ਇੱਕੋ ਜਿਹੇ ਸਾਹ ਲੈਂਦੇ ਆ, ਇੱਕੇ ਹਵਾ 'ਚ ਰਹਿੰਦੇ ਹਾਂ ਅਸੀਂ, ਇਹ ਕੀ ਗੱਲ ਹੋਈ? ਇਹਨਾਂ ਦੇ ਪੱਤਰਕਾਰਾਂ ਨੂੰ ਜਾ ਕੇ ਬਲਰਾਜ ਮੌੜ ਨੂੰ ਸਵਾਲ ਕਰੋ ਕਿ ਉਹ ਇੱਕ ਪਾਸੇ ਕਿਵੇਂ ਵਿਖਾ ਸਕਦਾ ਹੈ। ਜਿੰਨੀਆਂ ਇੰਟਰਵਿਊਆਂ ਉਹਨੇ ਅੱਜ ਤੱਕ ਇੱਕ ਪਾਸੜ ਕੀਤੀਆਂ ਤੇ ਓਨੇ ਪਰਚੇ ਉਹਦੇ ਤੇ 66 ਏ ਲੱਗ ਕੇ ਹੋਣੇ ਚਾਹੀਦੇ ਆ। ਮੇਰੇ ਨਾਲ ਬਾਅਦ ਚ ਗੱਲ ਕਰਿਓ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਗਗਨਦੀਪ ਕੌਰ, ਜਿਨ੍ਹਾਂ ਦਾ ਮੰਨਣਾ ਇਹ ਹੈ ਕਿ 66 ਦਾ ਪਰਚਾ ਲਾ ਕੇ ਇੱਕ ਝੂਠਾ ਮੇਰੇ ਤੇ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਦਬਣ ਵਾਲੀ ਨਹੀਂ ਆ। ਦੂਜੇ ਪਾਸੇ ਜੇ ਗੱਲ ਕਰੀਏ, ਉਹ ਕਹਿੰਦੀ ਕਿ ਉਹਨਾਂ ਦੇ ਵੀ ਪਰਚੇ ਹੋਣੇ ਚਾਹੀਦੇ ਜਿਹੜੇ ਇੱਕ ਪਾਸਾ ਵਿਖਾਉਂਦੇ। ਮੈਂ ਵੀ ਇੱਕ ਪਾਸਾ ਵਿਖਾਇਆ ਸੀ, ਫਿਰ ਮੈਂ ਵੀ ਸੱਚ ਵਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਪਾਂ ਇਸ ਦੇ ਸੰਬੰਧੀ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।